Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਸੀ ਸੀ ਐਲ ਦੀ ਜਿਹੜੀ ਅਨਾਉਂਸਮੈਂਟ ਸੀ, ਉਹ ਵੀ ਅਸੀਂ ਤੁਹਾਨੂੰ ਦਿਖਾਈ ਸੀ ਕਿ ਫੈਬ ਤੋਂ ਅਸਲ ਮੈਚ ਜਿਹੜੇ ਨੇ ਉਹ ਸ਼ੁਰੂ ਹੋ ਰਹੇ ਨੇ, ਲੇਕਿਨ ਪ੍ਰੈਕਟਿਸ ਮੈਚ ਦਾ ਦੌਰ ਜਿਹੜਾ ਉਹ ਚਾ- ਅ, ਸ਼ੁਰੂ ਹੋ ਚੁੱਕਾ ਔਰ ਦੂਸਰਾ ਪ੍ਰੈਕਟਿਸ ਮੈਚ ਅੱਜ ਕੀਤਾ ਜਾ ਰਿਹਾ ਆਈਆਰਐਸ ਆਫੀਸਰਸ ਦੀ ਟੀਮ ਦੇ ਨਾਲ। ਇਸ ਵਕਤ ਸਾਡੇ ਨਾਲ ਸੈਲੀਬ੍ਰਿਟੀ ਟੀਮ ਦੇ ਵਿੱਚੋਂ ਬੱਬਲ ਰਾਏ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੱਬਲ ਜੀ, ਕਿਦਾਂ ਦਾ ਲੱਗ ਰਿਹਾ? ਦੂਸਰਾ ਪ੍ਰੈਕਟਿਸ ਮੈਚ ਹੈ, ਕਿੰਨੀ ਕੁ ਪ੍ਰੈਕਟਿਸ ਹੋ ਚੁੱਕੀ ਹੈ ਇਹਦੇ ਲਈ?
ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਬਿਲਕੁਲ, ਜਿੱਦਾਂ ਤੁਸੀਂ ਦੱਸਿਆ, ਦੂਸਰਾ ਪ੍ਰੈਕਟਿਸ ਮੈਚ ਹੈ ਸਾਡੀ ਟੀਮ ਦਾ। ਸੋ ਪ੍ਰੈਕਟਿਸ, ਕਿਉਂਕਿ ਸਾਰੇ ਇਸ ਟਾਈਮ ਆਪਣੇ ਆਪਣੇ ਕੰਮਾਂ 'ਚ ਬਹੁਤ ਰੁੱਝੇ ਹੋਏ ਆ, ਸਾਰਿਆਂ ਦਾ ਤੁਹਾਨੂੰ ਪਤਾ ਕਿ ਹੈ ਨਾ ਮੇਨ ਜੌਬ ਐਂਟਰਟੇਨਮੈਂਟ ਇੰਡਸਟਰੀ ਨਾਲ, ਪਰ ਪ੍ਰੈਕਟਿਸ ਲਈ ਹੀ ਇਹ ਮੈਚ ਹੈ ਨਾ ਜੀ। ਸੋ ਅੱਜ ਪ੍ਰੈਕਟਿਸ ਹੋਊਗੀ ਜੀ ਤੇ ਫਿਰ ਇਸ ਤੋਂ ਬਾਅਦ ਸਾਡਾ, ਜਿੱਦਾਂ ਤੁਸੀਂ ਦੱਸਿਆ ਕਿ ਫੈਬ ਦੇ ਵਿੱਚ ਸਾਡਾ ਪਹਿਲਾ ਮੈਚ ਆ ਚੌਵੀ ਪੱਚੀ ਫੈਬ ਨੂੰ, ਜਿਹੜਾ ਸ਼ਾਰਜਾ ਦੇ ਵਿੱਚ ਹੋਣਾ। ਉਸ ਤੋਂ ਪਹਿਲਾਂ ਅਸੀਂ ਚਾਰ ਪੰਜ ਦਿਨਾਂ ਦਾ ਕੈਂਪ ਆ ਜਿਹੜਾ ਅਰੇਂਜ ਕੀਤਾ ਹੋਇਆ ਜੀ। ਪ੍ਰੋਪਰ ਸਾਡੇ ਕੋਚ ਇਸ ਵਾਰ ਅਸਾਈਨ ਹੋਏ ਆ। ਸੋ ਵੀ are looking forward ਕਿ ਵਧੀਆ ਅਸੀਂ ਤਿਆਰੀ ਕਰੀਏ ਤੇ ਵਧੀਆ ਰਿਜ਼ਲਟ ਲੈ ਕੇ ਆਈਏ।
ਇਸ ਵਾਰ ਤੁਹਾਨੂੰ ਸਾਰੀ ਜਿਹੜੀ ਆਪਣੀ ਟੀਮ ਹੈਗੀ, ਉਹਦੇ ਵਿੱਚ ਫਿਜ਼ੀਕ ਕਿਹੋ ਜਿਹੀ ਲੱਗ ਰਹੀ ਹੈ? ਕਿਉਂਕਿ ਪਿਛਲੀ ਵਾਰੀ ਆਪਾਂ ਇਹ ਵੀ ਦੇਖਿਆ ਸੀਗਾ ਕਿ ਕੁਝ ਕੁਝ ਢਿੱਲੇ ਹੋ ਗਏ ਸੀ ਵਿੱਚ, ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਆਪਣੇ ਕੰਮ ਵੀ ਕਰਨੇ ਹੁੰਦੇ ਨੇ, ਉਸ ਤੋਂ ਬਾਅਦ ਇੱਕ ਟਾਈਮ ਇਹਦੇ ਲਈ ਕੱਢਣਾ। ਹੁਣ ਸਾਰਿਆਂ ਦੀ ਫਿਜ਼ੀਕ ਕਿਹੋ ਜਿਹੀ ਲੱਗ ਰਹੀ, ਕਿਹੋ ਜਿਹੀ ਟਿਊਨਿੰਗ ਇੱਕ ਦੂਜੇ ਨਾਲ ਚੱਲ ਰਹੀ ਹੈ?
ਨਹੀਂ, ਵੈਸੇ ਤਾਂ ਸਾਡੇ ਪ੍ਰੋਫੈਸ਼ਨ ਦੀ ਰਿਕੁਆਇਰਮੈਂਟ ਹੈ ਜੀ, ਸਾਰੇ ਫਿੱਟ ਹੀ ਹੁੰਦੇ ਜ਼ਿਆਦਾਤਰ, ਪਰ ਇਹ ਹੈ ਕਿ ਆਪਾਂ ਆਲ ਆਫ ਅ ਸਡਨ ਇੱਕਦਮ ਆ ਕੇ ਮੈਚ ਖੇਡਦੇ ਹਾਂ ਤਾਂ ਉਹ ਕਈ ਵਾਰੀ ਕ੍ਰੈਂਪਸ ਜਾਂ ਉੱਦਾਂ ਦੀ ਕੋਈ ਦਿੱਕਤਾਂ ਆ ਜਾਂਦੀਆਂ ਨੇ, ਹੈ ਨਾ ਜੀ, ਕਿਉਂਕਿ ਸਾਰੇ ਰੈਗੂਲਰ ਜਦੋਂ ਪ੍ਰੈਕਟਿਸ ਨਹੀਂ ਕਰਦੇ। ਸੋ ਪਿਛਲੀ ਵਾਰੀ ਸਾਨੂੰ ਬਿਲਕੁਲ ਪ੍ਰੈਕਟਿਸ ਲਈ ਘੱਟ ਟਾਈਮ ਮਿਲਿਆ ਸੀਗਾ, ਅਸੀਂ ਮੈਚਿਸ ਹੀ ਖੇਡੇ ਸਿੱਧੇ ਜ਼ਿਆਦਾ, ਪਰ ਇਸ ਵਾਰ ਉਹਦੇ 'ਤੇ ਕੰਮ ਕਰ ਰਹੇ ਨੇ ਸਾਰੇ, ਇੰਡੀਵਿਜੂਅਲੀ ਆਪਣੀ ਪ੍ਰੈਕਟਿਸ ਵੀ ਕਰ ਰਹੇ ਹਾਂ ਅਤੇ ਆਪਣੀ ਕੰਡੀਸ਼ਨਿੰਗ ਵੀ ਕਰ ਰਹੇ ਹਾਂ ਤਾਂ ਕਿ ਜਿਹੜੀਆਂ ਪਿਛਲੀ ਵਾਰੀ ਸਾਨੂੰ ਜਿਵੇਂ ਕਿਸੇ ਦਾ ਮਸਲ ਪੁੱਲ ਹੋ ਗਿਆ, ਕੋਈ ਕ੍ਰੈਂਪ ਆ ਗਿਆ, ਉਹ ਨਾ ਹੋਣ ਜੀ।
ਹੂੰ ਐਤਕੀ ਮੈਂ ਤੁਹਾਨੂੰ ਵੀ ਦੇਖ ਰਹੀ ਸੀ, ਤੁਸੀਂ ਗਰਾਊਂਡ ਦੇ ਵਿੱਚ ਹੁਣੇ ਸਟਿਫਨੈਸ ਦੇ ਲਈ ਤੁਸੀਂ ਐਕਸਰਸਾਈਜ਼ ਵਗੈਰਾ ਕਰ ਰਹੇ ਸੀਗੇ। ਆਪਣੀ ਸਿਹਤ ਦਾ ਕਿਵੇਂ ਧਿਆਨ ਰੱਖ ਰਹੇ ਹੋ? ਕਿਉਂਕਿ ਲੋਕ ਇਹਦੇ ਨਾਲ ਬਹੁਤ ਜੁੜੇ ਹੋਏ ਨੇ ਕਿ ਸਾਰੇ ਪਲੇਅਰ ਜਿਹੜੇ ਨੇ ਫਿਟ ਰਹਿਣ, ਬਿਲਕੁਲ ਹਿਸ਼ਟ ਹੁਸ਼ਟ ਪੁਸ਼ਟ ਰਹਿਣ ਸਾਰੇ।
ਜੀ ਜੀ ਨਹੀਂ, ਬਿਲਕੁਲ ਜੀ, ਮੈਂ ਮੇਰੇ ਗਲੂਟਸ ਦੇ ਵਿੱਚ ਹੋਈ ਹੋਈ ਸਟਿਫਨੈਸ ਜੀ ਉਹਦੇ ਲਈ ਕਰ ਰਿਹਾ ਸੀਗਾ, ਤਾਂ ਉਹੀ ਧਿਆਨ ਰੱਖ ਰਹੇ ਹਾਂ ਜੀ ਜਿੰਨਾ ਰੱਖਿਆ ਜਾ ਰਿਹਾ। ਪਾਣੀ ਪੂਣੀ ਜ਼ਿਆਦਾ ਪੀਏ ਕਿ ਹੈ ਨਾ ਡੀਹਾਈਡਰੇਸ਼ਨ ਨਾ ਹੋਵੇ।
ਅੱਛਾ, ਇੱਕ ਚੀਜ਼ ਆਉਂਦੀ ਹੈ, ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ ਨਾ ਇਨਫਲੂਐਂਸਰਸ ਜਿਹੜੇ ਹੁੰਦੇ ਨੇ, ਤੁਸੀਂ ਇਨਫਲੂਐਂਸ ਕਰਦੇ ਹੋ ਸਾਰਿਆਂ ਨੂੰ। ਤੁਹਾਨੂੰ ਜਿਸ ਵਕਤ ਲੋਕ ਇੱਦਾਂ ਖੇਡਦੇ ਹੋਏ ਦੇਖਦੇ ਨੇ, ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਕਿ ਸਾਡੇ ਜਿਹੜੇ ਇੱਦਾਂ ਜਿਨ੍ਹਾਂ ਤੋਂ ਅਸੀਂ ਇਨਫਲੂਐਂਸ ਹੁੰਦੇ ਹਾਂ, ਉਹ ਇੱਦਾਂ ਖੇਡਦੇ ਨੇ। ਲੋਕਾਂ ਨੇ ਸੀ ਸੀ ਐਲ ਨੂੰ ਦੇਖਣ ਤੋਂ ਬਾਅਦ ਹੁਣ ਗਲੀ ਕ੍ਰਿਕਟ ਦੁਬਾਰਾ ਮਸ਼ਹੂਰ ਹੋ ਗਈ।
ਜੀ ਜੀ
ਤੁਹਾਨੂੰ ਕਿੰਨਾ ਕੁ ਲੱਗਦਾ ਉਹ ਦੋ ਚੀਜ਼ਾਂ ਰਿਲੇਟ ਕਰ ਰਹੀਆਂ ਨੇ ਆਪਸ ਦੇ ਵਿੱਚ?
ਨਹੀਂ, ਮੈਨੂੰ ਲੱਗਦਾ ਕਿ ਜੀ ਪਿਛਲਾ ਜਿਹੜਾ ਸਾਡਾ ਸੀਜ਼ਨ ਸੀਗਾ ਉਹਦੀ ਬਹੁਤ ਰੀਚ ਗਈ। ਪਿਛਲੀ ਵਾਰੀ ਲੋਕੀ ਬਹੁਤ ਜੁੜੇ ਐਜ਼ ਵਿਊਅਰ ਸਾਡੇ ਨਾਲ, ਹੈ ਨਾ ਜੀ, ਅਤੇ ਸਾਡੀ ਟੀਮ ਨੇ ਪਿਛਲੀ ਵਾਰੀ ਜਿੱਦਾਂ ਅਸੀਂ ਮੈਚ ਵੀ ਜਿੱਤੇ, ਜਿਹੜੇ ਮੈਚ ਹਾਰੇ ਵੀ ਉਹ ਵੀ ਕਲੋਜ਼ ਗਏ, ਹੈ ਨਾ। ਸੋ ਐਕਸਾਈਟਮੈਂਟ ਸੀਗੀ ਅਤੇ ਇਸ ਵਾਰ ਸਾਨੂੰ ਲੱਗਦਾ ਕਿ ਹੋਰ ਲੋਕੀ ਸਾਡੇ ਨਾਲ ਜੁੜਨਗੇ ਜੀ। ਅਤੇ ਚੰਗੀ ਗੱਲ ਹੈ ਜੀ, ਜਿਵੇਂ ਅਸੀਂ ਸਾਰਿਆਂ ਨੂੰ ਗਾਣੇ ਫਿਲਮਾਂ ਦੇ ਨਾਲ ਐਂਟਰਟੇਨ ਕਰਦੇ ਹਾਂ, ਜੇ ਗੇਮ ਨਾਲ ਵੀ ਅਸੀਂ ਕੰਟਰੀਬਿਊਟ ਕਰ ਸਕੀਏ ਨਾ, ਅਤੇ ਕੋਈ ਦੇਖ ਕੇ ਕੋਈ ਯੰਗਸਟਰ ਇਸ ਗੇਮਾਂ ਨਾਲ ਜੁੜਦਾ ਜਾਂ ਪ੍ਰਭਾਵਿਤ ਹੁੰਦਾ ਤਾਂ ਸਾਨੂੰ ਲੱਗੂਗਾ ਕਿ ਹਾਂਜੀ ਅਸੀਂ ਆਪਣੇ ਮਤਲਬ ਸਫਲ ਹੋਏ ਹਾਂ।
ਅੱਛਾ, ਬੱਬਲ ਰਾਏ ਦੇ ਲਈ ਕ੍ਰਿਕਟ ਕੀ ਚੀਜ਼ ਹੈ? ਬੱਬਲ ਰਾਏ ਦੇ ਜਿਸ ਵਕਤ ਕ੍ਰਿਕਟ ਆਉਂਦਾ ਨਾਮ, ਬੱਬਲ ਰਾਏ ਕੀ ਸੋਚਦੇ ਨੇ ਉਹਦੇ ਬਾਰੇ?
ਨਹੀਂ, ਕ੍ਰਿਕਟ ਹਮੇਸ਼ਾ ਤੋਂ ਪੈਸ਼ਨ ਰਿਹਾ ਜੀ। ਜਿੱਦਾਂ ਕਲਾਕਾਰ ਕਹਿੰਦੇ ਹੁੰਦੇ ਕਿ ਗਾਉਣਾ ਵਜਾਉਣਾ ਸਾਡੇ ਰੂਹ ਦੀ ਖੁਰਾਕ ਹੈ, ਸੋ ਕ੍ਰਿਕਟ ਸਾਡੀ ਰੂਹ ਦੀ ਖੁਰਾਕ ਹੈ ਸਾਰਿਆਂ ਦੀ। ਇਸੇ ਲਈ ਮਤਲਬ For the love of the game ਅਸੀਂ ਸਾਰੇ ਜੁੜੇ ਹੋਏ ਹਾਂ। ਹਾਂਜੀ,
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਅਸੀਂ ਬੱਬਲ ਰਾਏ ਦੇ ਨਾਲ ਗੱਲ ਕਰ ਰਹੇ ਸੀ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇਹ ਸੈਲੀਬ੍ਰਿਟੀਜ਼ ਨੇ, ਇਹ ਇਨਫਲੂਐਂਸ ਕਰ ਰਹੇ ਨੇ ਕਿ ਤੁਸੀਂ ਦੁਬਾਰਾ ਤੋਂ ਖੇਡਾਂ ਦੇ ਨਾਲ ਜੁੜੋ। ਖੇਡ ਜਿਹੜੀ ਹੈ ਬਹੁਤ ਇੱਕ ਇੰਪੋਰਟੈਂਟ ਚੀਜ਼ ਹੈ, ਉਹਨਾਂ ਦੇ ਨਾਲ ਜੋੜਨ ਦੀ ਕੋਸ਼ਿਸ਼ਾਂ ਜਿਹੜੀਆਂ ਨੇ ਜਾਰੀ ਹੈ ਨੌਜਵਾਨਾਂ ਨੂੰ ਵੀ, ਔਰ ਇੱਕ ਕੋਸ਼ਿਸ਼ ਹੈ ਕਿ ਲੋਕ ਨਸ਼ਿਆਂ ਤੋਂ ਦੂਰ ਹੋ ਕੇ ਖੇਡਾਂ ਦੇ ਨਾਲ ਜੁੜਨ। ਹੋਰ ਵੀ ਜਿਹੜੇ ਕਲਾਕਾਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਦੇ ਰਵਾਂਗੇ ਨਾਲ ਦੇ ਨਾਲ। ਬੱਬਲ ਰਾਏ ਦੇ ਨਾਲ ਗੱਲਬਾਤ ਕੀਤੀ, ਸੋ ਸਾਡੇ ਨਾਲ ਗੈਵੀ ਚਾਹਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕਿਹੋ ਜਿਹੀਆਂ ਤਿਆਰੀਆਂ ਚੱਲ ਰਹੀਆਂ ਨੇ ਇਸ ਵਕਤ? ਸੈਕਿੰਡ ਪ੍ਰੈਕਟਿਸ ਮੈਚ ਜਿਹੜਾ ਹੈ ਅੱਜ ਹੋਣ ਜਾ ਰਿਹਾ ਆਈਆਰਐਸ ਦੀ ਟੀਮ ਦੇ ਨਾਲ।
ਜੀ ਬਹੁਤ ਵਧੀਆ, ਇੱਕ ਓਵਰ ਹੋ ਚੁੱਕਿਆ, ਪੰਦਰਾਂ ਰਨ ਬਣ ਚੁੱਕੇ ਨੇ, ਸੋ ਸ਼ੁਰੂਆਤ ਬਹੁਤ ਵਧੀਆ ਹੋਈ ਹੈ ਤੇ ਬਾਕੀ ਇਸ ਸਟੇਡੀਅਮ ਦਾ ਇੱਕ ਮਾਹੌਲ ਜਿਹੜਾ ਹੈਗਾ ਬਹੁਤ ਵਧੀਆ ਜੀ ਤੇ ਤਿਆਰੀਆਂ ਪੂਰੀਆਂ ਖੂਬ ਨੇ। ਪਹਿਲੇ ਓਵਰ ਦਾ ਪਤਾ ਲੱਗਿਆ, ਜਦੋਂ ਮੈਚ ਖਤਮ ਹੋਊਗਾ ਫਿਰ ਤੁਸੀਂ ਦੇਖ ਲਿਓ ਜੀ ਕਿੰਨਾ।
ਅੱਛਾ, ਜਿਸ ਵਕਤ ਅਸੀਂ ਇਹ ਮੈਚ ਦੀ ਗੱਲ ਕਰਦੇ ਹਾਂ, ਸੈਕਿੰਡ ਪ੍ਰੈਕਟਿਸ ਮੈਚ ਹੈ, ਹੁਣ ਇਹ ਤੋਂ ਬਾਅਦ ਫੈਬਰੂਅਰੀ ਦੇ ਵਿੱਚ ਐਕਚੁਅਲ ਮੈਚਸ ਵੀ ਹੋਣ ਜਾ ਰਹੇ ਨੇ, ਉਹਨਾਂ ਨੂੰ ਲੈ ਕੇ ਕਿੰਨੀ ਕੁ ਤਿਆਰੀ ਹੈ, ਕਿੰਨੇ ਕੁ ਤੁਸੀਂ ਲੈ ਕੇ ਚਲੋ, ਸਟ੍ਰੈਟਜੀ ਕੀ ਰਹਿ ਰਹੀ ਹੈ ਤੁਹਾਡੀ ਪੂਰੀ ਟੀਮ ਦੀ ਇਹਨਾਂ ਦੀ?
ਸਟ੍ਰੈਟਜੀ ਤਾਂ ਇਹੀ ਹੈ ਜੀ ਵੀ ਇੱਕ ਟੀਮ ਦੇ ਤਰੀਕੇ ਨਾਲ ਅਸੀਂ ਖੇਡੀਏ, ਕਿਉਂਕਿ ਸਾਡੇ ਲਈ ਸਭ ਤੋਂ ਵੱਡੀ ਚੈਲੰਜਿੰਗ ਇਹ ਗੱਲ ਹੈ ਕਿ ਸਾਡੇ ਅੱਧੇ ਪਲੇਅਰ ਪੰਜਾਬ ਦੇ ਵਿੱਚ ਨੇ ਜੀ, ਅੱਧੇ ਪਲੇਅਰ ਬੰਬੇ ਦੇ ਵਿੱਚ ਨੇ। ਸੋ ਜਦੋਂ ਪੂਰੀ ਟੀਮ ਇਕੱਠੀ ਹੋ ਕੇ ਖੇਡਦੀ ਹੈ ਤਾਂ ਹੁਣ ਸਾਰੇ ਆਪਣੇ ਫੀਲਡ ਦੇ ਵਿੱਚ ਇੰਨੇ ਬਿਜ਼ੀ ਨੇ, ਉਹ ਇਕੱਠੇ ਹੋਣਾ ਵੈਸੇ ਵੀ ਇੱਕ ਥੋੜ੍ਹਾ ਜਿਹਾ ਔਖਾ ਹੁੰਦਾ। ਸੋ ਇਹ ਇੱਕ ਟਾਸਕ ਹੈ, ਪਰ ਸਾਡੇ ਜਿਹੜੇ ਓਨਰਸ ਨੇ ਜੀ ਬਹੁਤ ਆਪਣਾ ਵਧੀਆ ਕੋਸ਼ਿਸ਼ ਕਰ ਰਹੇ ਨੇ ਕਿ ਜਿੰਨਾ ਵੱਧ ਤੋਂ ਵੱਧ ਅਸੀਂ ਇਕੱਠੇ ਹੋ ਸਕੀਏ। ਕੈਂਪ ਵੀ ਵੀਹ ਤਰੀਕ ਨੂੰ ਲਾਉਣਾ ਹੈ, ਤਾਂ ਜਿਹਦੇ ਵਿੱਚ ਪੂਰੀ ਪ੍ਰੈਕਟਿਸ, ਸਾਰੀ ਸਟ੍ਰੈਟਜੀ ਸਾਰੀਆਂ ਅਸੀਂ ਡਿਜ਼ਾਈਨ ਕਰਾਂਗੇ
ਤੁਸੀਂ ਕਿਹਾ ਕਿ ਜਿੱਦਾਂ ਬੰਦਿਆਂ ਨੂੰ ਇਕੱਠੇ ਕਰਨਾ ਇੱਕ ਸਭ ਤੋਂ ਵੱਡਾ ਚੈਲੰਜ ਹੈ। ਬਿਲਕੁਲ, ਜਦੋਂ ਤੁਸੀਂ ਆਰਗੇਨਾਈਜ਼ਰਸ ਦੇ ਨਾਲ ਗੱਲ ਕਰਦੇ ਹੋ, ਉਹ ਵੀ ਇਹੀ ਕਹਿ ਦਿੰਦੇ ਨੇ, ਕਹਿੰਦੇ ਕਦੀ ਕਿਸੇ ਦੀ ਕੋਈ ਫਿਲਮ ਦੀ ਡੇਟ ਹੁੰਦੀ, ਕਿਸੇ ਦੀ ਕੋਈ ਮਿਊਜ਼ਿਕ ਦੀ ਡੇਟ ਹੁੰਦੀ ਹੈ, ਬਹੁਤ ਮੁਸ਼ਕਿਲ ਹੋ ਜਾਂਦਾ ਸਾਰਿਆਂ ਨੂੰ ਇਕੱਠਾ ਕਰਨਾ।
ਜੀ।
ਤੁਹਾਨੂੰ ਲੱਗਦਾ ਕਿਉਂਕਿ ਜਿਸ ਵਕਤ ਇਹ ਚੀਜ਼ਾਂ ਦਾ ਗੈਪ ਰਹਿ ਜਾਂਦਾ ਤਾਂ ਟਿਊਨਿੰਗ ਘੱਟ ਜਾਂਦੀ ਇੱਕ ਦੂਜੇ ਦੇ ਨਾਲ, ਉਹਨੂੰ ਖਤਮ ਕਰਨ ਦੇ ਲਈ ਵੀ ਕੋਈ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ?
ਬਸ ਇਹੀ ਹੈ ਜੀ, ਜਿੰਨੇ ਵੱਧ ਤੋਂ ਵੱਧ ਪ੍ਰੈਕਟਿਸ ਮੈਚ ਹੋ ਸਕਣ, ਪੂਰੀ ਟੀਮ ਵੱਧ ਤੋਂ ਵੱਧ ਇਕੱਠੀ ਹੋ ਸਕੇ। ਸੋ ਜ਼ਰੂਰ ਜੀ ਇਹ ਇੱਕ ਡਰਾਬੈਕ ਰਹਿੰਦਾ ਹੈਗਾ ਕਿ ਪੂਰੀ ਟੀਮ ਇਕੱਠੀ ਨਹੀਂ ਹੋ ਪਾਉਂਦੀ, ਕਿਉਂਕਿ ਸਾਰਿਆਂ ਦੇ ਆਪਣੇ ਰੁਝੇਵੇਂ ਵੀ ਹੁੰਦੇ ਨੇ। ਬਾਕੀ ਜਿਵੇਂ ਮੈਂ ਪਹਿਲਾਂ ਦੱਸਿਆ ਸੀ, ਅੱਧੇ ਪਲੇਅਰ ਬੰਬੇ ਨੇ ਜੀ, so but they are trying their best ਤੇ ਇਕੱਠੇ ਕਰ ਹੀ ਲੈਂਦੇ ਨੇ।
ਇੱਕ ਨਾ ਚੀਜ਼ ਹੈ, ਲੋਕ ਤੁਹਾਡੀ ਫਿਜ਼ੀਕ ਤੋਂ ਬੜੇ ਇੰਪ੍ਰੈਸ ਹੁੰਦੇ ਨੇ, ਤੁਹਾਨੂੰ ਦੇਖ ਕੇ ਬਹੁਤ ਇੰਪ੍ਰੈਸ ਹੁੰਦੇ ਨੇ। ਉਹਨਾਂ ਦੇ ਲਈ ਕੀ ਤੁਸੀਂ ਕੀ ਕਰਦੇ ਹੋ ਆਪਣੀ ਫਿਜ਼ੀਕ ਨੂੰ ਮੇਨਟੇਨ ਕਰਨ ਦੇ ਲਈ? ਕਿਉਂਕਿ ਅੱਜ ਕੱਲ੍ਹ ਦੀ ਦੌੜ ਭੱਜ ਦੀ ਜ਼ਿੰਦਗੀ ਦੇ ਵਿੱਚ ਨਾ ਇੱਕ ਫਿਜ਼ੀਕ ਨੂੰ ਮੇਨਟੇਨ ਕਰਨਾ ਬਹੁਤ ਔਖੀ ਚੀਜ਼ ਹੈ।
ਕੋਈ ਵੀ ਚੀਜ਼ ਮੈਂ ਕਹਿੰਦਾ ਜੀ, ਚਾਹੇ ਤੁਹਾਡੀ ਫਿਜ਼ਿਕ ਹੈ, ਚਾਹੇ ਤੁਹਾਡਾ ਕੰਮ ਹੈ, ਕੰਸਿਸਟੈਂਸੀ, ਡਿਸਪਲਿਨ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਮੈਂ ਕੋਸ਼ਿਸ਼ ਕਰਦਾ ਵੀ ਜਦੋਂ ਵੀ ਹੁੰਦਾ ਮੈਂ ਰਾਤ ਨੂੰ ਦੋ ਵਜੇ ਵੀ ਜਿੰਮ ਚਲਿਆ ਜਾਣਾ ਜੀ। ਸੋ ਇਹ ਤੁਹਾਡੇ ਉੱਤੇ ਹੈਗਾ ਕਿ ਤੁਸੀਂ ਆਪਣੇ ਆਪ ਨੂੰ ਕਿੰਨਾ ਟਾਈਮ ਦੇ ਪਾਉਂਦੇ ਹੋ, ਚੰਗੀ ਡਾਈਟ ਖਾਓ। ਸੋ ਜੇ ਤੁਸੀਂ ਦੋ ਤਿੰਨ ਚੀਜ਼ਾਂ ਮੈਨੇਜ ਕਰ ਲਓ ਤਾਂ ਜੀ ਮੈਨੂੰ ਲੱਗਦਾ ਕੋਈ ਔਖਾ ਨਹੀਂ ਹੈਗਾ।
ਐਜ਼ ਐਕਟਰ ਸਾਰੇ ਜਾਣਦੇ ਨੇ ਗੈਵੀ ਚਾਹਲ ਕੌਣ ਹੈ, ਠੀਕ ਹੈ, ਐਜ਼ ਪਲੇਅਰ ਕੌਣ ਹੋ ਤੁਸੀਂ? ਤੁਸੀਂ ਆਪਣੇ ਆਪ ਨੂੰ ਕਿਵੇਂ ਐਕਸਪ੍ਰੈਸ ਕਰਦੇ ਹੋ ਉਹਦੇ ਵਿੱਚ?
ਆ ਐਸ ਪਲੇਅਰ ਜੀ ਮੇਰੇ ਲਈ ਹੁਣ ਇੱਕ ਬਹੁਤ ਵੱਡਾ, ਮੈਂ ਨਾ ਇੱਥੇ ਸਾਰਿਆਂ ਨੂੰ ਕਹਿਣਾ ਹੁੰਦਾ ਵੀ ਮੈਂ ਸਭ ਤੋਂ ਵੱਧ ਟੌਰਚਰ ਹੋਣਾ, ਕਿਉਂਕਿ ਇੱਕ ਦੋ ਇੰਜਰੀਜ਼ ਹੈਗੀਆਂ ਨੇਗੀਆਂ ਤੇ ਅੱਗੇ ਜਦੋਂ ਪ੍ਰੋਜੈਕਟ ਚੱਲਦੇ ਹੁੰਦੇ ਨੇ ਫਿਰ ਜ਼ਿਆਦਾ ਕੌਨਸ਼ੀਅਸ ਹੋਣਾ ਪੈਂਦਾ ਕਿ ਜੇ ਬਾਈ ਚਾਂਸ ਉਹ ਇੰਜਰੀ ਐਗਰੀਗੇਟ ਹੋ ਗਈ ਤਾਂ ਫਿਰ ਉਹ ਕੰਮ ਦੇ ਉੱਤੇ ਇਫੈਕਟ ਪੈਂਦਾ, ਤਾਂ ਫਿਰ ਉਹ ਉਨੀ ਪਰਫਾਰਮੈਂਸ ਨਹੀਂ ਦੇ ਹੋ ਪਾਉਂਦੀ। ਸੋ ਇਹ ਮੇਰੇ ਲਈ ਰਿਗਰੈਟ ਹੁੰਦਾ ਜੀ। ਤੇ ਬਾਕੀ ਵਾਹਿਗੁਰੂ ਜੀ ਦੀ ਮਿਹਰ ਹੈ ਜੀ, ਜਿੰਨਾ ਕੁ ਜ਼ੋਰ ਆਪਣੇ ਵੱਲੋਂ ਲਾਉਣਾ ਹੁੰਦਾ ਉਹ ਆਪਾਂ ਲਾ ਦਈਦਾ।
ਕ੍ਰਿਕਟ ਤਾਂ ਇੱਕ ਚੀਜ਼ ਹੋ ਗਈ ਜਿਹੜੇ ਸਾਰੇ ਦੇਖ ਰਹੇ ਨੇ ਸੈਲੀਬ੍ਰਿਟੀ ਕ੍ਰਿਕਟ ਲੀਗ ਦੇ ਵਿੱਚ, ਉਸ ਤੋਂ ਇਲਾਵਾ ਕਿਹੜੀਆਂ-ਕਿਹੜੀਆਂ ਗੇਮਾਂ ਕਰਨੀਆਂ ਪਸੰਦ ਨੇ, ਖੇਡਾਂ ਖੇਡਣੀਆਂ ਪਸੰਦ ਨੇ?
ਮੈਂ ਹਮੇਸ਼ਾ ਕਹਿੰਦਾ ਜੀ ਕਿ ਗੇਮਸ ਮੇਰੇ ਲਈ ਗੋਡ ਗਿਫਟਡ ਨੇ ਤੇ ਮੈਂ ਇੰਡੀਆ ਲਈ ਕਬੱਡੀ ਖੇਡਿਆ ਜੀ, ਪੰਜਾਬ ਦੇ ਲਈ ਬਾਸਕਟਬਾਲ, ਵਾਲੀਬਾਲ ਤੇ ਡਿਸਟ੍ਰਿਕਟ ਦੇ ਲਈ ਕ੍ਰਿਕਟ। ਸੋ ਸਾਰੀਆਂ ਗੇਮਾਂ ਬੜੀ ਜਲਦੀ ਜਲਦੀ ਮਤਲਬ ਉਹਨੂੰ ਅਡਾਪਟ ਕਰਕੇ ਇੱਕ ਚੰਗੇ ਮੁਕਾਮ ਦੇ ਉੱਤੇ ਪਹੁੰਚਿਆ। ਸੋ ਵਧੀਆ ਜੀ, ਮੈਂ ਥੈਂਕਫੁਲ ਟੂ ਗੋਡ।
ਅੱਛਾ, ਇੱਕ ਚੀਜ਼ ਹੁੰਦੀ ਹੈ, ਜਿਸ ਵਕਤ ਅਸੀਂ ਕ੍ਰਿਕਟ ਦੀ ਗੱਲ ਕਰਦੇ, ਕ੍ਰਿਕਟ ਨੂੰ ਬਹੁਤ ਫਲਰਿਸ਼ ਕੀਤਾ ਗਿਆ, ਕ੍ਰਿਕਟ ਨੂੰ ਸਾਰੇ ਦੇਖਦੇ ਨੇ, ਲੇਕਿਨ ਕਬੱਡੀ ਜਿਹੜੀ ਹੈ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੀ ਹੈ। ਪੰਜਾਬ ਦੀ ਸਾਡੀ ਕੌਮੀ ਖੇਡ ਕਿਹਾ ਗਿਆ ਉਹਨੂੰ, ਲੇਕਿਨ ਹੁਣ ਉਹਨੂੰ ਵੀ ਪ੍ਰੋਤਸਾਹਿਤ ਕਰਨਾ ਸ਼ੁਰੂ ਕੀਤਾ ਗਿਆ, ਕਬੱਡੀ ਲੀਗ ਹੋਣ ਲੱਗੀ।
ਜੀ ਹਾਂਜੀ ਹਾਂਜੀ ਹਾਂਜੀ
ਹੁਣ ਉਸ ਨੂੰ ਕਿਵੇਂ ਦੇਖਦੇ ਹੋ ਕਿ ਜਿਹੜੀਆਂ ਖੇਡਾਂ ਨੂੰ ਅੱਗੇ ਪ੍ਰਫੁੱਲਿਤ ਕਰਨ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਜਿਹੜੀ?
ਬਹੁਤ ਚੰਗੀ ਗੱਲ ਹੈ ਜੀ, ਕਿਉਂਕਿ ਜਿਵੇਂ ਹੁਣ ਤੁਸੀਂ ਜ਼ਿਕਰ ਕਰ ਚੁੱਕੇ ਹੋ ਕਿ ਉਹਦੀ ਵੀ ਲੀਗ ਸਟਾਰਟ ਹੋ ਚੁੱਕੀਆਂ ਨੇ। ਸੋ ਬਹੁਤ ਪਿੰਡਾਂ ਦੇ ਵਿੱਚ ਜਿੰਨੇ ਵੀ ਨੌਜਵਾਨ ਇਹ ਗੇਮ ਖੇਡਦੇ ਨੇ, ਉਹਨਾਂ ਦੇ ਲਈ ਇੱਕ ਕਰੀਅਰ ਦਾ ਇੱਕ ਹੋਰ ਅਪੋਰਚੁਨਿਟੀ ਅੱਗੇ ਆ ਗਈ। ਸੋ ਲੋਕ ਬਹੁਤ ਪਸੰਦ ਕਰਦੇ ਨੇ ਜੀ। ਸਰਕਾਰ ਨੂੰ ਇਹੀ ਰਿਕੁਐਸਟ ਹੈ ਕਿ ਇਹਨੂੰ ਜਿੰਨਾ ਵੱਧ ਤੋਂ ਵੱਧ ਸਾਡੀ ਖੇਡ ਕਬੱਡੀ ਨੂੰ ਪ੍ਰਫੁੱਲਿਤ ਕੀਤਾ ਜਾਵੇ ਜੀ, ਓਨਾ ਵਧੀਆ, ਬਾਕੀ ਗੇਮਾਂ ਨੂੰ ਵੀ। ਸੋ ਬਸ ਐਫਰਟਸ ਨੇ ਜੀ। ਬਾਕੀ ਦਰਸ਼ਕਾਂ ਨੂੰ ਇਹ ਹੈ ਕਿ ਹਰ ਇੱਕ ਗੇਮ ਨੂੰ ਉਹ ਉਹਦੀ ਸਲਾਹਨਾ ਕਰਨ ਜੀ। ਸੋ ਤਾਂ
ਕਬੱਡੀ ਕਬੱਡੀ ਦੇ ਖਿਡਾਰੀ ਦੇ ਨਾਲ ਮੈਂ ਗੱਲਬਾਤ ਕਰ ਰਹੀ ਹਾਂ, ਦੇਖ ਮੈਂ ਉਹਨਾਂ ਨੂੰ ਕ੍ਰਿਕਟ ਖੇਡਦੇ ਹੋਏ ਰਹੀ ਹਾਂ, ਕਬੱਡੀ ਖੇਡਦੇ ਹੋਏ ਕਦ ਦੇਖਾਂਗੇ ਅਸੀਂ ਤੁਹਾਨੂੰ?
ਜੀ ਆ ਕਬੱਡੀ ਜੀ ਹੁਣ ਕਿਉਂਕਿ ਉਹਦੇ ਵਿੱਚ ਇੰਜਰੀਜ਼ ਦੇ ਜ਼ਿਆਦਾ ਉਹ ਹੁੰਦੇ ਹੈਗੇ ਨੇ। ਦਿਲ ਤਾਂ ਬਹੁਤ ਕਰਦਾ ਜੀ, ਪਰ ਹੁਣ ਕਬੱਡੀ ਤਾਂ ਫਿਟਨੈਸ ਦੇ ਹਿਸਾਬ ਨਾਲ ਜਾਂ ਜਿਹੜੀ ਸਰੀਰ ਦੀ ਹਾਲਤ ਹੈ ਜੀ, ਉਹਦੇ ਲਈ ਕਬੱਡੀ ਤਾਂ ਸ਼ਾਇਦ ਹੀ ਦੇਖਣ ਨੂੰ ਮਿਲੇ। ਹਾਂ, ਕਿਸੇ ਫਿਲਮ ਦੇ ਵਿੱਚ ਮੈਨੂੰ ਕੋਈ ਇੱਦਾਂ ਦਾ ਰੋਲ ਮਿਲ ਗਿਆ, ਹੁਣ ਇੱਕ ਰੈਸਲਿੰਗ ਵਾਲੀ ਫਿਲਮ ਮੈਂ ਕੀਤੀ ਹੈ, ਹਿੰਦੀ ਫਿਲਮ ਹੈ, ਜ਼ਿਆਦਾ ਮੈਂ ਜ਼ਿਕਰ ਨਹੀਂ ਕਰ ਪਾਊਂਗਾ, ਤੇ ਉਹ ਰੈਸਲਿੰਗ ਮੈਨੂੰ ਹੀ ਪਤਾ ਮੈਂ ਕਿਵੇਂ ਕੀਤੀ ਹੈ।
ਬਹੁਤ ਬਹੁਤ।
ਸੋ ਪਰ ਜੇ ਮੈਨੂੰ ਇੱਦਾਂ ਦਾ ਰੋਲ ਮਿਲੂਗਾ ਤਾਂ ਮੈਂ ਡੈਫੀਨਿਟਲੀ ਕਰਾਂਗੀ।
ਮੈਂ ਇੱਕ ਚੀਜ਼ ਸਾਰਿਆਂ ਤੋਂ ਪੁੱਛਦੀ ਹਾਂ, ਜਦੋਂ ਮੈਂ ਕਲਾਕਾਰਾਂ ਦੇ ਨਾਲ ਗੱਲ ਕਰਦੀ ਹਾਂ, ਅਕਸਰ ਅਸੀਂ ਇਹ ਕਹਿ ਦਿੰਦੇ ਹਾਂ ਕਿ ਜਿਹੜੇ ਕਲਾਕਾਰ ਨੇ ਉਹੀ ਇਨਫਲੂਐਂਸ ਕਰਦੇ ਨੇ ਨੌਜਵਾਨਾਂ ਨੂੰ, ਲੇਕਿਨ ਜੇ ਕਲਾਕਾਰ ਹੁਣ ਇਸ ਤਰੀਕੇ ਦੀ ਖੇਡਾਂ ਦੇ ਨਾਲ ਜੁੜਨਗੇ, ਉਹ ਇਨਫਲੂਐਂਸ ਕਰਨਗੇ ਲੋਕਾਂ ਨੂੰ।
ਹੂੰ
ਲੱਗਦਾ ਕਿ ਹੁਣ ਲੋਕਾਂ ਜਿਹੜਾ ਪੰਜਾਬ ਦੇ ਉੱਤੇ ਇੱਕ ਟੈਗ ਲੱਗਾ ਹੋਇਆ ਸੀ ਨਸ਼ਿਆਂ ਦਾ ਪੰਜਾਬ, ਉਹ ਹਟ ਕੇ ਖੇਡਾਂ ਦਾ ਪੰਜਾਬ ਹੋਏਗਾ?
ਜੀ ਬਿਲਕੁਲ ਜੀ, ਰੰਗਲਾ ਪੰਜਾਬ ਸਾਡਾ ਫੇਰ ਤੋਂ ਆਊਗਾ। ਸੋ ਜਿੰਨੀਆਂ ਗੇਮਸ ਹੁਣ ਇੱਥੇ ਪ੍ਰਫੁੱਲਤ ਹੋ ਰਹੀਆਂ ਨੇਗੀਆਂ, ਜਿੰਨੇ ਨੌਜਵਾਨ ਪੀੜ੍ਹੀ ਇਹਦੇ ਨਾਲ ਜੁੜੂਗੀ, ਤਾਂ ਜਿੰਨੇ ਵੀ ਕੋਈ ਭੈਣ ਭਰਾ ਕੋਈ ਕੁਰਾਹੇ ਪਏ ਨੇ ਕਿਸੇ ਆਪਣੀਆਂ ਵਜ਼ਾਵਾਂ ਕਰਕੇ ਉਹ ਗਲਤ ਰਸਤੇ 'ਤੇ ਪੈ ਗਏ, ਤੇ ਮੈਨੂੰ ਲੱਗਦਾ ਇੱਧਰ ਨੂੰ ਜ਼ਰੂਰ ਜੁੜਨਗੇ ਉਹ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ।
Thank you ਜੀ, ਸਤਿ ਸ਼੍ਰੀ ਅਕਾਲ।
ਬਿਲਕੁਲ, ਦੇਖੋ ਅਸੀਂ ਗੈਵੀ ਚਾਹਲ ਦੇ ਨਾਲ ਗੱਲਬਾਤ ਕਰ ਰਹੇ ਸੀ, ਸਿੱਧੇ ਤੌਰ ਤੇ ਗੱਲਬਾਤ ਕਰਦੇ ਹੋਏ ਉਹਨਾਂ ਦੀ ਫਿਜ਼ੀਕ ਕਿਵੇਂ ਮੇਨਟੇਨ ਕਰਦੇ ਨੇ ਇਹ ਵੀ ਜ਼ਰੂਰ ਪੁੱਛਿਆ, ਲੇਕਿਨ ਖੇਡਾਂ ਉਹਨਾਂ ਦੇ ਲਈ ਕੀ ਮਤਲਬ ਰੱਖਦੀਆਂ ਨੇ। ਬਿਲਕੁਲ ਲੋਕ ਜਿਹੜੇ ਨੇ ਖੇਡਾਂ ਦੇ ਨਾਲ ਜੁੜਨ ਇੱਕ ਸੀ ਸੀ ਐਲ ਦਾ ਜ਼ਰੂਰ ਇੱਕ ਮੋਟਿਵ ਹੈ, ਲੇਕਿਨ ਆਪਣੇ ਜਿਹੜੇ ਕਲਾਕਾਰ ਨੇ, ਅਦਾਕਾਰ ਨੇ, ਗਾਇਕ ਨੇ, ਉਹ ਸਾਰੇ ਵੱਡੀ ਗਿਣਤੀ ਦੇ ਵਿੱਚ ਇਸ ਵਕਤ ਖੇਡਾਂ ਨੂੰ ਖੇਡਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਮੈਂ ਪਿੱਛੇ ਜ਼ਰੂਰ ਦਿਖਾਊਂਗੀ, ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਇਸ ਵਕਤ ਓਪਨਿੰਗ ਹੋ ਚੁੱਕੀ ਹੈ ਮੈਚ ਦੀ, ਔਰ ਜੇਕਰ ਗੱਲ ਕਰੀਏ ਇਹ ਦੂਜਾ ਤੀਜਾ ਓਵਰ ਚੱਲ ਰਿਹਾ ਔਰ ਬੈਟਿੰਗ ਇੱਕ ਪਾਸੇ ਕਰ ਰਹੇ ਨੇ ਦੇਵ ਖਰੋੜ ਤੇ ਦੂਜੇ ਪਾਸੇ ਨਿੰਜਾ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ ਕਿ ਓਵਰ ਦਾ ਵਿਕਟਸ ਕਿਵੇਂ ਰਨਿੰਗ ਹੋ ਰਹੀ ਹੈ, ਔਰ ਰਨਿੰਗ ਤੋਂ ਬਾਅਦ ਲਗਾਤਾਰ ਜੇਕਰ ਤੁਹਾਨੂੰ ਮੈਂ ਰਨ ਦੱਸਾਂ, ਦੋ ਓਵਰ ਤੇ ਦੋ ਬਾਲਾਂ ਦੇ ਵਿੱਚ ਛੱਤੀ ਤੋਂ ਸੈਂਤੀ ਰਨ ਬਣਾ ਲਏ ਗਏ ਨੇ ਔਰ ਇਸ ਵਕਤ ਨਿੰਜਾ ਸਤਾਈ ਰਨਾਂ ਤੇ ਖੇਡ ਰਹੇ ਨੇ ਔਰ ਲਗਾਤਾਰ ਜਿਹੜੇ ਫੋਰਸ ਨੇ, ਸਿਕਸਸ ਨੇ, ਉਹ ਵੱਜਦੇ ਹੋਏ ਨਜ਼ਰ ਆ ਰਹੇ ਨੇ। ਹੋਰ ਵੀ ਇਸ ਵਕਤ ਸਾਡਾ ਸੁਯੇਸ਼ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਉਹ ਕਿਸ ਤਰੀਕੇ ਦੇ ਨਾਲ ਇਸ ਵਕਤ ਤਿਆਰੀਆਂ ਦੇ ਵਿੱਚ ਨੇ ਔਰ ਕਿਸ ਤਰੀਕੇ ਦੇ ਨਾਲ ਇਸ ਸੀ ਸੀ ਐਲ ਦੇ ਸੈਕਿੰਡ ਪ੍ਰੈਕਟਿਸ ਮੈਚ ਨੂੰ ਦੇਖ ਰਹੇ ਨੇ। ਸਰ, ਕਿਹੋ ਜਿਹਾ ਲੱਗ ਰਿਹਾ, ਦੂਸਰਾ ਪ੍ਰੈਕਟਿਸ ਮੈਚ ਹੈ, ਕਿੰਨੀ ਕੁ ਪ੍ਰੈਕਟਿਸ ਜਾਰੀ ਹੈ?
ਪ੍ਰੈਕਟਿਸ ਪੂਰੀ ਜਾਰੀ ਹੈ, ਫੀਲ ਪੂਰਾ ਆ ਰਿਹਾ, ਮਜ਼ਾ ਬਹੁਤ ਜ਼ਿਆਦਾ ਆ ਰਿਹਾ ਹੈ and I think it's the new it's new stadium ਤੇ ਬਹੁਤ ਬਹੁਤ ਕ੍ਰੇਜ਼ੀ ਫੀਲਿੰਗ ਹੁੰਦਾ once you enter a stadium and play you know proper cricket. I think it's fantastic and stadium looks great and ਬਹੁਤ ਜ਼ਿਆਦਾ ਐਕਸਾਈਟਡ ਅਸੀਂ ਇਹ ਵਾਲੇ ਸੀਜ਼ਨ ਨੂੰ ਲੈ ਕੇ ਐਂਡ ਹੋਪਫੁਲੀ ਜਿੱਤੂਗੇ। ਤੇ ਇੱਕ ਪ੍ਰੈਕਟਿਸ ਮੈਚ ਜਿਹੜਾ ਪਹਿਲਾ ਸੀਗਾ ਉਹ ਜਿੱਤ ਗਏ ਸੀ, ਹੁਣ ਦੂਜੇ ਵਾਲਾ ਚੱਲਦਾ ਹੈ ਤਾਂ ਹੋਪਫੁਲੀ ਇਹ ਵੀ ਜਿੱਤੂਗੇ ਤੇ ਸਾਡਾ ਕੌਨਫੀਡੈਂਸ ਹੋਰ ਵਧੂਗਾ ਤੇ ਟੂਰਨਾਮੈਂਟ ਵੀ ਜਿੱਤੂਗੇ ਅਸੀਂ।
ਹੁਣ ਫੈਬਰੂਅਰੀ ਦੇ ਵਿੱਚ ਮੈਚਸ ਹੋਣ ਜਾ ਰਹੇ ਨੇ, ਉਹਦੇ ਵਿੱਚ ਪਿਛਲੀ ਵਾਰੀ ਵੀ ਅਸੀਂ ਦੇਖਿਆ ਸੀ ਬਹੁਤ ਸਾਰੀਆਂ ਚੀਜ਼ਾਂ ਵਾਪਰੀਆਂ ਪੂਰੇ ਸੀ ਸੀ ਐਲ ਦੇ ਵਿੱਚ, ਲੇਕਿਨ ਹੁਣ ਪੰਜਾਬ ਦੇ ਸ਼ੇਰ ਟਰੋਫੀ ਆਪਣੇ ਹੱਥ ਦੇ ਵਿੱਚ ਰੱਖਣ ਦੇ ਲਈ, ਆਪਣੇ ਆਪ ਆਪਣੇ ਕੋਲ ਪੰਜਾਬ ਦੇ ਵਿੱਚ ਲਿਆਉਣ ਦੇ ਲਈ ਕੀ ਕੀ ਕਰ ਰਹੇ ਨੇ?
ਮੈਂ ਮੇਰਾ ਜਿਹੜਾ ਮੈਨੂੰ ਮੈਨੂੰ ਲੱਗਦਾ ਬੇਸਿਕਲੀ ਲਾਸਟ ਈਅਰ ਇੱਕ ਚੀਜ਼ ਜਿਹੜੀ ਮਿਸਿੰਗ ਸੀਗੀ ਸਾਡੀ ਟੀਮ 'ਚ, ਉਹ ਸੀਗੀ ਯੂਨਿਟੀ। ਜਿਹੜੀ ਟੀਮ ਹੁੰਦੀ ਹੈ, ਉਹ ਟੀਮ ਨੂੰ ਟੀਮ ਦੇ ਤਰੀਕੇ ਨਾਲ ਖੇਡਣਾ ਪੈਂਦਾ। ਅਸੀਂ ਵਧੀਆ ਖੇਡੇ ਐਜ਼ ਇੰਡੀਵਿਜੂਅਲਸ, ਅਸੀਂ ਵਧੀਆ ਪਰਫਾਰਮ ਕੀਤਾ, but I think as a team we were lacking somewhere. ਅਸੀਂ ਉਸ ਚੀਜ਼ ਤੇ ਕੰਮ ਕਰ ਰਹੇ ਹਾਂ ਇਸ ਵਾਰੀ, because I think last year ਕੀ ਹੋਇਆ ਸੀ, ਬਹੁਤ ਸਾਰੇ ਪਲੇਅਰਸ ਲਾਸਟ ਮੋਮੈਂਟ ਤੇ ਆਏ ਸੀ ਤੇ ਟੀਮ ਨੂੰ ਬੌਂਡ ਕਰਨ ਦਾ ਮੌਕਾ ਨਹੀਂ ਮਿਲਿਆ ਸੀ। ਇਸ ਵਾਰੀ thanks to these practice matches and ਅਸੀਂ ਸਾਰਿਆਂ 'ਚ ਨਾ ਬੌਂਡਿੰਗ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਉਹ ਬੌਂਡਿੰਗ ਜਦ ਟੀਮ 'ਚ ਫੀਲਡ 'ਚ ਦਿਖਦੀ ਹੈ ਨਾ, then I don't think ਕੋਈ ਚੀਜ਼ ਕਿਸੇ ਟੀਮ ਨੂੰ ਜਿੱਤਣ 'ਚ you know ਰੋਕ ਸਕਦੀ ਹੈ। ਤੇ I think that is what was missing and ਇਸ ਸਾਲ ਅਸੀਂ ਉਹ ਚੀਜ਼ ਪੂਰੀ ਕਰਕੇ ਡੈਫੀਨਿਟਲੀ ਟਰੋਫੀ ਚੱਕੂਗੇ।
ਅੱਛਾ, ਤੁਸੀਂ ਕਿਹਾ ਬੌਂਡਿੰਗ ਸਾਰਿਆਂ ਦੇ ਨਾਲ ਬਹੁਤ ਵੱਧ ਗਈ ਹੈ। ਮੈਂ ਤੁਹਾਨੂੰ ਸਾਰਿਆਂ ਦਾ ਨਾਂ ਲੈ ਕੇ ਕੁਝ ਦੇ ਪਲੇਅਰਸ ਦੇ ਨਾਮ ਲੈਣੇ ਆ, ਤੁਸੀਂ ਦੱਸਿਓ ਉਹਨਾਂ ਨਾਲ ਤੁਹਾਡੀ ਬੌਂਡਿੰਗ ਕਿੱਦਾਂ, ਨਿੰਜਾ ਦੇ ਨਾਲ ਬੌਂਡਿੰਗ ਕਿੱਦਾਂ ਦੀ ਹੈ?
ਨਿੰਜਾ ਵੀਰਾ ਜਾਨ ਹੈ ਆਪਣੀ ਸਾਡਾ, ਮਤਲਬ I think first time ਮੈਂ ਉਹਨੂੰ ਬੈਂਗਲੌਰ 'ਚ ਮਿਲਿਆ ਸੀ, ਇਹ ਸਾਰੇ ਪਹਿਲਾਂ ਮਿਲ ਚੁੱਕੇ ਸੀਗੇ। ਜਦ ਮੈਂ ਉਹਨਾਂ ਨਾਲ ਮਿਲਿਆ ਸੀ, I think ਦਸ ਮਿੰਟ ਲੱਗੇ ਸੀ ਸਾਨੂੰ ਕਲਿੱਕ ਕਰਨ 'ਚ ਐਂਡ I think ਬਹੁਤ ਖਾਸ। ਹੁਣ every time I come to Chandigarh, not for C C L also, ਮੈਂ ਉੱਦਾਂ ਵੀ ਆਉਂਦਾ, I think ਪਹਿਲਾ ਜਾਂ ਦੂਜਾ ਫੋਨ ਸਿੱਧਾ ਨਿੰਜਾ ਵੀਰੇ ਨੂੰ ਤੇ ਬੱਬਲ ਵੀਰੇ ਨੂੰ ਜਾਂਦਾ। ਤੇ ਉਹਨਾਂ ਨੇ ਵਾਅਦਾ ਕੀਤਾ ਹੋਇਆ, ਕਸਮ ਲਿੱਤੀ ਹੋਈ ਹੈ ਕਿ ਜੇ ਤੁਸੀਂ ਚੰਡੀਗੜ੍ਹ ਆ ਕੇ ਤੁਸੀਂ ਫੋਨ ਨਹੀਂ ਕੀਤਾ, ਫਿਰ ਤੁਸੀਂ ਦੇਖਿਓ ਅਸੀਂ ਕੀ ਕਰਾਂਗੇ।
ਅੱਛਾ,
ਤੇ ਹੁਣ ਉਹਨਾਂ ਦੀ ਬੌਂਡਿੰਗ ਹੋ ਗਈ, ਬਹੁਤ ਵਧੀਆ ਲੱਗਦਾ ਯਾਰ। ਮਤਲਬ ਮਤਲਬ ਵੀ I've seen them for a very long time, but ਹੁਣ ਬੌਂਡ ਉੱਦਾਂ ਦਾ ਹੋ ਗਿਆ, ਹੁਣ ਭਰਾ ਬਣ ਗਏ ਸਾਰੇ। I think
ਬੱਬਲ ਰਾਏ ਔਰ ਨਿੰਜਾ ਦੀ ਜਿਹੜੀ ਭਾਈਚਾਰਕ ਸਾਂਝ ਉਹ ਸਾਰਿਆਂ ਨੂੰ ਦਿਖਦੇ, ਉਹਨਾਂ ਦੀ ਦੋਸਤੀ ਨਾ ਸਾਰਿਆਂ ਨੂੰ ਦਿਖਦੇ, ਉਹ ਰੀਲਸ ਵੀ ਪਾਉਂਦੇ ਨੇ, ਫੋਟੋਆਂ ਵੀ ਪਾਉਂਦੇ ਨੇ, ਹਨਾ?
correct correct correct.
ਬੱਬਲ ਰਾਏ ਕਿਹੋ ਜਿਹਾ ਇਨਸਾਨ ਤੁਹਾਨੂੰ ਲੱਗਦਾ, ਉਹਨਾਂ ਦੇ ਵਿੱਚ ਸਭ ਤੋਂ ਵੱਡੀ ਵਧੀਆ ਚੀਜ਼ ਕੀ ਲੱਗਦੀ ਹੈ?
ਬੱਬਲ ਇੱਕ ਤਾਂ ਸਾਡਾ ਵਧੀਆ ਲੱਗਦਾ ਸਰਨੇਮ, ਸਾਡਾ ਸਰਨੇਮ ਸੇਮ ਹੈ ਦੋਵਾਂ ਦਾ, ਦੋਨੋਂ ਰਾਏ ਸਾਹਿਬ ਰਾਏ ਸਾਹਿਬ ਅਸੀਂ ਇੱਕ ਦੂਜੇ ਨੂੰ ਕਹਿੰਦੇ ਹਾਂ। ਤੇ I think ਬਹੁਤ ਦਿਲ ਦੇ ਸਾਫ਼ ਨੇ ਦੋਨੋਂ। ਸਭ ਤੋਂ ਸੋਹਣੀ ਮੈਨੂੰ ਗੱਲ ਇਹ ਲੱਗਦੀ ਹੈ, ਮੈਨੂੰ ਸਭ ਤੋਂ ਸੋਹਣੀ ਚੀਜ਼ ਇਹੀ ਲੱਗਦੀ ਹੈ, ਦੋਨੋਂ ਦੋਵੇਂ ਨਾ ਦਿਲ ਦੇ ਬਹੁਤ ਸਾਫ਼ ਹੈ। ਤੇ I think ਮੈਨੂੰ ਵਾਈਬ ਜਿਹੜੀ ਬੰਦੇ ਤੋਂ ਮਿਲਦੀ ਹੈ ਨਾ, ਉਹਦੇ ਨਾਲੋਂ ਪਤਾ ਲੱਗ ਜਾਂਦਾ ਕਿ ਕਿੰਨੀ ਮੈਂ ਬੰਦੇ ਨੂੰ ਦੁਬਾਰਾ ਮਿਲਾਂਗਾ, ਨਹੀਂ ਮਿਲਾਂਗਾ, ਉਹਦੇ ਨਾਲ ਗੱਲ ਕਰੂੰਗਾ, ਨਹੀਂ ਕਰੂੰਗਾ। ਬਟ ਅੱਜ ਤੱਕ ਮੈਨੂੰ ਪੂਰੀ team, I think for that matter Binnu ਭਾਜੀ ਹੋ ਜਾਂਦੇ, ਭਾਜੀ ਸਾਰੇ ਸੀਨੀਅਰ ਨੇ, ਬਟ ਉਹਨਾਂ ਦੇ ਨਾਲ ਅੱਜ ਤੱਕ ਇਹ ਕਦੇ ਵੀ ਨਹੀਂ ਲੱਗਿਆ ਕਿ ਕਿਸੇ ਵੀ ਚੀਜ਼ ਦੀ ਹਵਾ ਨਹੀਂ ਹੈ। ਬਹੁਤ ਦਿਲ ਦੇ ਸਾਫ਼ ਨੇ ਤੇ ਬਹੁਤ ਦਿਲੋਂ ਪਿਆਰ ਕਰਦੇ, ਰਿਸਪੈਕਟ ਦਿੰਦੇ ਇੱਕ ਦੂਜਿਆਂ ਨੂੰ, ਤਾਂ I think ਬਹੁਤ ਸੋਹਣਾ ਲੱਗਦਾ ਇਹਨਾਂ ਦੇ ਨਾਲ ਖੇਡ ਖੂਡ ਕੇ।
ਅੱਛਾ, ਫॉर ਸੁਯਸ਼ ਅਗਰ ਮੈਂ ਪੁੱਛਾਂ ਕ੍ਰਿਕਟ ਕੀ ਚੀਜ਼ ਹੈ, ਕਿਉਂਕਿ ਮੈਂ ਤੁਹਾਨੂੰ ਦੇਖ ਰਹੀ ਤੁਸੀਂ ਨਾ ਸਵੇਰ ਦੇ ਬਿਲਕੁਲ ਤਿਆਰ ਹੋ ਕੇ ਮੈਨੂੰ ਜਿਸ ਤਰ੍ਹਾਂ ਕਹਿ ਦੋ ਮੈਂ ਨਾਲ ਹੀ ਖੜ ਜਾਊਂਗਾ।
ਮੈਂ ਜਿਹੜੇ ਮੈਨੂੰ ਜਾਣਦੇ, ਜਿਨ੍ਹਾਂ ਨੇ ਮੈਨੂੰ ਦੇਖਿਆ, ਮੈਂ ਚੰਡੀਗੜ੍ਹ ਦਾ ਹੀ ਮੈਂ ਰਹਿਣ ਵਾਲਾ, ਮੈਂ ਕ੍ਰਿਕਟ ਇੱਥੋਂ ਖੇਡੀ ਹੈ। ਮੈਂ ਅੱਠ ਸੈਕਟਰ ਦਾ ਸਟੂ ਬਾਬਾ ਸਰ ਦਾ ਸਟੂਡੈਂਟ ਹਾਂ, ਅੱਠ ਸੈਕਟਰ ਕ੍ਰਿਕਟ ਖੇਡਦਾ ਸੀ।
ਫਿਰ ਉਹ ਤੋਂ ਬਾਅਦ ਇੱਕ ਵਾਰੀ ਬੰਬੇ ਚੱਲ ਗਏ, ਬਟ ਆਫ ਕੋਰਸ ਕ੍ਰਿਕਟ ਨੂੰ ਬ੍ਰੇਕ ਆ ਗਿਆ ਸੀ। ਬਟ ਹੁਣ ਹੌਲੀ ਹੌਲੀ ਕ੍ਰਿਕਟ ਜ਼ਿੰਦਗੀ 'ਚ ਵਾਪਸ ਆ ਰਿਹਾ, ਭਾਵੇਂ ਸੀ ਸੀ ਐਲ ਦੇ ਤਰੀਕੇ ਨਾਲ ਹੋਵੇ, ਬਾਕੀ ਕੋਈ ਹੋਰ ਟੂਰਨਾਮੈਂਟ ਹੋਵੇ, ਬਟ ਜਦ ਵੀ ਮੌਕਾ ਮਿਲਦਾ ਕ੍ਰਿਕਟ ਖੇਡਣ ਦਾ, ਮੈਂ ਛੱਡਦਾ ਨਹੀਂ ਆ। ਇੱਕ ਹੁੰਦਾ ਨਾ ਹਰ ਹਰ I think ਮੁੰਡੇ ਦਾ ਮੋਸਟਲੀ ਇੱਕ ਸੁਪਨਾ ਰਿਹਾ you know India represent ਕਰਨ ਦਾ, ਤੇ ਮੈਂ ਵੀ ਉੱਧਰ ਦਾ ਹੀ ਰਿਹਾ, ਤੇ I think ਉਹ ਜਦ ਵੀ ਮੌਕਾ ਮਿਲਦਾ ਆਪਣਾ ਸੁਪਨਾ ਪੂਰਾ ਕਰਨ ਦਾ, ਅਸੀਂ ਬਸ ਜੀ ਲੈਂਦੇ ਸੁਪਨਾ ਕੇ।
ਬਿਲਕੁਲ। ਅਸੀਂ ਨਾ ਇੱਕ ਇੱਕ ਟਿਪ ਸਾਰਿਆਂ ਤੋਂ ਲੈ ਰਹੇ ਹਾਂ ਕਿ ਜਿਸ ਵਕਤ ਫਿਜ਼ੀਕ ਦੀ ਗੱਲ ਆਉਂਦੀ ਹੈ, ਅੱਜ ਕੱਲ੍ਹ ਦੀ ਜ਼ਿੰਦਗੀ ਦੇ ਵਿੱਚ ਜਿਹੋ ਜਿਹਾ ਇਨਵਾਇਰਮੈਂਟ ਚੱਲ ਰਿਹਾ ਆ, ਸਾਰਿਆਂ ਦੀ ਫਿਜ਼ੀਕ ਵਿਗੜ ਜਾਂਦੀ ਹੈ, ਲੇਕਿਨ ਫਿਜ਼ੀਕ ਨੂੰ ਫਿਟ ਰੱਖਣ ਦੇ ਲਈ ਤੁਸੀਂ ਕੀ ਕਰਦੇ ਹੋ ਔਰ ਲੋਕਾਂ ਨੂੰ ਕੀ ਕਰਨਾ ਚਾਹੀਦਾ ਹੈ?
I think ਮੈਂ ਮੇਰੀ ਆਪ ਦੀਆਂ ਅੱਖਾਂ ਬਹੁਤ ਲੇਟ ਖੁੱਲੀਆਂ ਨੇ।
ਹੂੰ
ਸੱਚੀ ਦੱਸਾਂ, ਮੈਂ ਪੰਜ ਮਹੀਨਾ ਪਹਿਲਾਂ ਮੈਂ ਜਿਮ ਤੇ ਫਿਟਨੈਸ ਤੇ ਬਹੁਤ ਜ਼ਿਆਦਾ ਧਿਆਨ ਦਿੱਤਾ। ਇੱਕ ਅਸੀਂ ਛੋਟੇ ਹੁੰਦੇ ਨਾ ਐਡ ਆਉਂਦਾ ਸੀ, ਬੱਚਾ ਆਪਣੇ ਬਾਪੂ ਨਾਲ ਖੇਡਦਾ ਸੀ, ਬਾਪੂ ਥੱਕ ਜਾਂਦਾ ਸੀ ਤੇ ਕੋਈ ਤੇਲ ਤੂਲ ਦਾ ਐਡ ਸੀਗਾ, ਉਹ ਕਹਿੰਦਾ ਹਨਾ।
ਹੂੰ ਹਾਂ
ਤੇ ਹੁਣ ਮੈਨੂੰ ਆਪ ਫੀਲ ਹੋਇਆ, ਇੱਕ ਦਿਨ ਮੈਂ ਆਪਣੇ ਮੁੰਡੇ ਨਾਲ ਖੇਲ ਰਿਹਾ ਸੀ, ਮੈਂ ਕਿਹਾ ਯਾਰ ਹਜੇ ਤਾਂ ਮੈਂ ਚੌਂਤੀ ਸਾਲਾਂ ਦਾ, ਮੈਂ ਕਿਹਾ ਆਹ ਕੀ ਹੋ ਰਿਹਾ?
ਹੂੰ
That that was the day I realized ਕਿ not just to play or do anything, ਤੁਹਾਨੂੰ ਡੇਲੀ ਲਾਈਫ 'ਚ ਵੀ ਇੱਕ ਫਿਟਨੈਸ ਦੀ ਬਹੁਤ ਜ਼ਿਆਦਾ ਇੰਪੋਰਟੈਂਸ ਹੈ।
ਹੂੰ
ਐਂਡ ਤੁਹਾਨੂੰ ਕੁਛ ਨਹੀਂ ਤਾਂ ਐਟਲੀਸਟ ਆਪ ਆਪ ਲਈ ਇੱਕ ਘੰਟਾ ਕੱਢ ਕੇ ਰੋਜ਼ ਤਾਂ ਕੁਛ ਨਹੀਂ ਤਾਂ ਸੈਰ ਹੀ ਕਰ ਲਓ, ਤੁਹਾਡੀ ਬਰੀਥਿੰਗ, ਤੁਹਾਡੇ ਲੰਗਸ, ਹਾਰਟ ਲਈ ਬਹੁਤ ਅੱਛਾ ਹੁੰਦਾ ਹੈ।
ਹੂੰ
ਐਟਲੀਸਟ ਮੈਂ ਕਹਿੰਦਾ ਸਾਰੇ ਹਰ ਬੰਦੇ ਦੇ ਵੱਸ ਦਾ ਨਹੀਂ ਹੁੰਦਾ ਜਿੰਮ ਜਾਣਾ, ਵੇਟ ਚੱਕਣਾ, ਬਟ ਐਟਲੀਸਟ ਬੰਦਾ ਆਪ ਲਈ ਅੱਧਾ ਘੰਟਾ, ਪੌਣਾ ਘੰਟਾ, ਘੰਟਾ ਕੱਢ ਸਕਦਾ। ਕੱਢ ਕੇ ਐਟਲੀਸਟ ਸੈਰ ਕਰੋ। ਤੁਸੀਂ ਕੁਛ ਵੀ ਨਹੀਂ ਕਰੋਗੇ, ਉਨਾ ਕੁ ਵੀ ਕਰੋਗੇ, I think that is more than enough.
ਦੇਖੋ, ਸੀਸੀਐਲ ਦੀ ਗੱਲ ਹੋਵੇ ਤੇ ਗੱਲ ਨਾਲ ਸਭ ਤੋਂ ਵੱਡੇ ਕਲਾਕਾਰ ਇਸ ਵਕਤ ਤੁਹਾਡੇ ਸਾਰਿਆਂ ਦੇ ਚਹੇਤੇ ਮਨਪਸੰਦ ਕਲਾਕਾਰ ਦੇ ਨਾਲ ਨਾ ਹੋਵੇ ਤੇ ਕਿਤੇ ਨਾ ਕਿਤੇ ਨਾ ਇਨਸਾਫੀ ਹੋਏਗੀ, ਔਰ ਉਹ ਕਲਾਕਾਰ ਨੇ ਬੀਨੂ ਢਿੱਲੋਂ ਸਾਹਿਬ। ਉਹਨਾਂ ਦੇ ਨਾਲ ਗੱਲਬਾਤ ਕਰਦੇ। ਸਰ, ਕਿਹੋ ਜਿਹਾ ਲੱਗ ਰਿਹਾ ਕੈ- ਕੈਪਟਨ ਸਾਹਿਬ, ਤੁਹਾਡੀ ਟੀਮ ਪ੍ਰਿਪੇਅਰ ਹੈਗੀ ਪੂਰੀ ਦੀ ਪੂਰੀ?
ਮੈਨੂੰ ਬਹੁਤ ਵਧੀਆ ਜੀ, ਬਹੁਤ ਵਧੀਆ ਲੱਗ ਰਿਹਾ ਸਾਰੇ ਜਾਣੇ, ਔਰ ਤੁਸੀਂ ਲੋਕ ਸਾਰੇ ਸ਼ੇਅਰ ਕਰ ਰਹੇ ਹੋ ਜਿੰਨਾ ਵੀ ਅਸੀਂ ਮੈਚਸ ਖੇਡ ਰਹੇ ਹਾਂ, ਤੁਹਾਡਾ ਬਹੁਤ ਸ਼ੁਕਰੀਆ। ਤੇ ਬਹੁਤ ਵਧੀਆ ਜੀ, ਦੇਖੋ ਬਹਾਨੇ ਨਾਲ ਨਾਲੇ ਪ੍ਰੈਕਟਿਸ ਹੋ ਜਾਂਦੀ ਹੈ, ਫਿਟ ਰਹਿਣ ਦਾ ਇੱਕ ਤਰੀਕਾ ਹੈਗਾ। ਔਰ ਇਹਦੇ ਵਿੱਚ ਇੱਕ ਮੈਸੇਜ ਹੈ ਜੀ ਵੀ ਸਾਰੇ ਜਾਣੇ ਜਿੰਨਾ ਵੀ ਸਾਡਾ ਯੂਥ ਹੈਗਾ, ਉਹ ਜੇ ਤੁਸੀਂ ਆਪਦੇ ਟਾਈਮ ਕੱਢਦੇ ਹੋ ਸਾਰੀ ਲਾਈਫ ਦੇ ਵਿੱਚੋਂ, ਤਾਂ ਥੋੜ੍ਹਾ ਮੋਟਾ ਆਪਣੇ ਵਾਸਤੇ ਟਾਈਮ ਕੱਢੋ, ਸਪੋਰਟ ਵਾਸਤੇ ਟਾਈਮ ਕੱਢੋ। ਸਪੋਰਟ ਕਰੋਗੇ ਤਾਂ ਤੰਦਰੁਸਤ ਰਹੋਗੇ, ਤੰਦਰੁਸਤ ਰਹੋਗੇ ਤਾਂ ਵਧੀਆ ਸਮਾਜ ਦੀ ਸਿਰਜਣਾ ਕਰਾਂਗੇ, ਹੈ ਨਾ।
ਹੂੰ
ਸੋ ਸਾਡਾ ਇਹ ਸੀ ਸੀ ਐਲ ਹੈ ਜੀ, ਸੀ ਸੀ ਐਲ ਦੇ ਮੈਚਸ ਹੈਗੇ ਨੇ ਹੁਣ ਤੇਈ ਫਰਵਰੀ ਤੋਂ ਨੇ ਸਾਡੇ ਦੁਬਈ ਦੇ ਵਿੱਚ ਸ਼ਾਰਜਾ।
ਜੀ।
ਤੇ ਉਸ ਤੋਂ ਪਹਿਲਾਂ ਇਹ I R S the team ਹੈਗੀ ਇੱਥੇ, ਹੈ ਨਾ ਜੀ, ਇੰਡੀਅਨ ਰੈਵਨਿਊ ਸਰਵਿਸਿਜ਼ ਦੇ ਨਾਲ ਸਾਡਾ ਮੈਚ ਹੈ ਜੀ ਅੱਜ, ਪ੍ਰੈਕਟਿਸ ਮੈਚ।
ਹੂੰ
ਪਹਿਲਾਂ ਅਸੀਂ ਇੱਕ ਮੈਚ ਵਿਨ ਕਰ ਚੁੱਕੇ ਹਾਂ। ਪਹਿਲਾਂ ਸੀਗਾ ਜੀ ਰਾਇਨ ਜਿਹੜਾ ਹੈਗਾ ਮੇਰੇ ਖਿਆਲ ਉਹਨਾਂ ਦੇ ਉਹ ਕਾਲਜ ਉਹ ਉਹਨਾਂ ਦੇ ਕਾਲਜ ਨਾਲ ਸੀਗਾ ਜੀ, ਐਡਮਿਨਿਸਟ੍ਰੇਸ਼ਨ ਨਾਲ ਉਹਨਾਂ ਦੇ।
ਹਾਂਜੀ।
ਤੇ ਅੱਜ ਸਾਡਾ ਮੈਚ ਹੈ ਜੀ, ਬੜਾ ਵਧੀਆ ਲੱਗ ਰਿਹਾ। ਵਾਹਿਗੁਰੂ ਕਿਰਪਾ ਕਰਨ ਅਸੀਂ ਇਹ ਵੀ ਜਿੱਤੀਏ ਤੇ ਅੱਗੇ ਅੱਗੇ ਨਾਲ ਸਾਰੇ। ਹੁਣ ਵੈਸੇ ਸਾਡੀ ਟੀਮ ਪਹਿਲਾਂ ਨਾਲੋਂ ਹੁਣ ਤੱਕ ਦੀ ਸਭ ਤੋਂ ਬੈਸਟ ਟੀਮ ਹੈ ਜੀ ਇਸ ਵਾਰ।
ਹੂੰ ਸਰ, ਮੈਂ ਤੁਹਾਡੀ ਗੱਲ ਕਰੀ, ਤੁਸੀਂ ਕਿਹਾ ਨਾ ਕਿ ਜਿਵੇਂ ਆਪ ਖੇਡਾਂ ਵਾਸਤੇ ਸਮਾਂ ਕੱਢਣਾ ਚਾਹੀਦਾ, ਇਹ ਇੱਕ ਮੈਸੇਜ ਲੋਕਾਂ ਦੇ ਵਾਸਤੇ ਮੋਟੀਵੇਸ਼ਨਲ ਮੈਸੇਜ ਜ਼ਰੂਰ ਹੈਗਾ।
ਜੀ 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 ਜੀ
ਤੁਹਾਡੇ ਤੋਂ ਵੱਧ ਬਿਜ਼ੀ ਕੋਈ ਨਹੀਂ ਹੋ ਸਕਦਾ। ਇੱਕ ਇੱਕ ਟਾਈਮ ਤੇ ਦੋ ਦੋ ਤਿੰਨ ਤਿੰਨ ਫਿਲਮਾਂ ਕਰ ਰਿਹਾ ਹੋਵੇ ਜੋ ਇਨਸਾਨ, ਉਹ ਤੋਂ ਬਿਜ਼ੀ ਕੋਈ ਨਹੀਂ ਹੋ ਸਕਦਾ। ਤੁਸੀਂ ਕਿਵੇਂ ਸਮਾਂ ਕੱਢ ਰਹੇ ਹੋ ਸਾਰੀਆਂ ਚੀਜ਼ਾਂ ਲਈ?
ਜੀ ਨਹੀਂ, ਬਿਲਕੁਲ ਟਾਈਮ ਦੇਖੋ, ਇਹ ਆਪਣੇ ਵਾਸਤੇ ਜਿਹੜਾ ਬੰਦਾ ਆਪਣੇ ਵਾਸਤੇ ਟਾਈਮ ਨਹੀਂ ਕੱਢ ਸਕਦਾ, ਉਹ ਕਿਸੇ ਹੋਰ ਤਾਂ ਕੁਝ ਕਰ ਹੀ ਨਹੀਂ ਸਕਦਾ।
ਸਭ ਤੋਂ ਤੁਸੀਂ ਹੈਲਥ ਸਭ ਤੋਂ ਜ਼ਰੂਰੀ ਹੈ ਬੇਸਿਕਲੀ, ਹੈ ਨਾ? ਸੋ ਮੈਂ ਕਹਿੰਦਾ ਵੀ ਸਭ ਤੋਂ ਜ਼ਰੂਰੀ ਆਪਣੇ ਵਾਸਤੇ ਅੱਧਾ ਘੰਟਾ, ਘੰਟਾ ਸਿਹਤ ਲਈ ਜ਼ਰੂਰ ਕੱਢੋ। ਜੇ ਆਪਦੀ ਸਿਹਤ ਦਾ ਖਿਆਲ ਰੱਖੋਗੇ, ਫਿਰ ਆਪਦੇ ਮੰਮੀ ਪਾਪਾ ਦਾ, ਆਪਦੇ ਬੱਚਿਆਂ ਦਾ, ਆਪਦੀ ਵਾਈਫ ਦਾ, ਆਪਦੀ ਭੈਣ ਦਾ, ਆਪਣੇ ਆਲੇ ਦੁਆਲੇ ਗੁਆਂਢ ਗੁਆਂਢ ਦਾ ਖਿਆਲ ਰੱਖੋਗੇ। ਤਾਂ ਮੈਂ ਕਹਿੰਦਾ ਹੁੰਦਾ ਵੀ ਜ਼ਰੂਰ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ ਟਾਈਮ ਕੱਢਣਾ, ਹੈ ਨਾ, ਸਿਹਤ ਲਈ। ਤੇ ਇਹ ਮੈਸੇਜ ਵੀ ਹੈਗਾ ਸਾਰਿਆਂ ਲਈ ਉਹੀ ਤੁਹਾਨੂੰ, ਜਿਵੇਂ ਵੀ ਸਾਰੇ ਮੋਟੀਵੇਸ਼ਨਲ ਥਿੰਗ ਹੈ ਨਾ, ਅਸੀਂ ਖੇਡਦੇ ਹਾਂ ਤਾਂ ਸਾਰਿਆਂ ਨੂੰ ਵਧੀਆ ਵੀ ਲੱਗਦਾ, ਤਾਂ ਕੁਛ ਨਾ ਕੁਛ ਜਿਹੜਾ ਸਾਡਾ ਯੂਥ ਹੈ ਉਹ ਅਟਰੈਕਟ ਹੁੰਦਾ ਇਹਨਾਂ ਚੀਜ਼ਾਂ ਨੂੰ ਵੀ ਅਸੀਂ ਵੀ ਖੇਡੀਏ ਯਾਰ।
ਬਿਲਕੁਲ।
ਔਰ ਕ੍ਰਿਕਟ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਸਾਰੇ ਪਾਸੇ ਛਾਈ ਹੋਈ ਹੈ, ਅਸੀਂ ਵੀ ਖੇਡ ਰਹੇ ਹਾਂ ਜੀ।
ਮੈਂ ਨਾ ਇੱਕ ਚੀਜ਼ ਜ਼ਰੂਰ ਕਹਿਣੀ ਹੁੰਦੀ ਹੈ ਕਿ ਜਿਸ ਵਕਤ ਆਪਣੇ ਇਨਫਲੂਐਂਸਰਸ, ਕਿਉਂਕਿ ਤੁਸੀਂ ਇਨਫਲੂਐਂਸ ਕਰ ਰਹੇ ਹੋ, ਜਿੱਧਰਲੇ ਪਾਸੇ ਨੂੰ ਇਨਫਲੂਐਂਸ ਕਰੋਗੇ ਲੋਕ ਉੱਧਰ ਨੂੰ ਚੱਲ ਜਾਂਦੇ ਨੇ।
ਜੀ
ਤੁਸੀਂ ਸੀ ਸੀ ਐਲ ਜਦ ਤੋਂ ਸ਼ੁਰੂ ਕੀਤਾ ਸੀ, ਇੱਕ ਬਦਲਾਵ ਜ਼ਰੂਰ ਦੇਖਿਆ। ਸੀ ਸੀ ਐਲ ਤੋਂ ਬਾਅਦ ਗਲੀ ਕ੍ਰਿਕਟ ਜ਼ਿਆਦਾ ਮਸ਼ਹੂਰ ਹੋ ਗਈ, ਤੁਹਾਨੂੰ ਦੇਖ ਦੇਖ ਕੇ ਲੋਕਾਂ ਨੇ ਕਰਨੀ ਸ਼ੁਰੂ ਕਰ ਦਿੱਤੀ।
ਬਿਲਕੁਲ।
ਤੁਹਾਨੂੰ ਲੱਗਦਾ ਕਿ ਜਿਹੜਾ ਅਸੀਂ ਇੱਕ ਮੋਟਿਵ ਲੈ ਕੇ ਚੱਲੇ ਸੀ ਉਹ ਸਫਲ ਹੁੰਦਾ ਹੋਇਆ ਨਜ਼ਰ ਆਉਂਦਾ ਹੈ?
ਨਹੀਂ, ਬ- ਗਲੀ ਕ੍ਰਿਕਟ ਹੈ ਜਿਹੜੀ ਜੀ, ਇਸ ਤੋਂ ਪਹਿਲਾਂ ਵੀ ਖੇਡਦੇ ਹੁੰਦੇ, ਜਦੋਂ ਛੋਟਾ ਸੀ ਉਦੋਂ ਉਹਦਾ ਕ੍ਰਿਕਟ ਉਦੋਂ ਦੀ ਲੱਗੀ ਹੋਈ ਹੈ ਨਾ ਜੀ। ਤੇ ਉਦੋਂ ਅਸੀਂ ਆਪਦੇ ਗਲੀਆਂ ਮੁਹੱਲੇ ਦੇ ਵਿੱਚ ਸਾਡੀ ਆਪਦੀ ਟੀਮ ਹੁੰਦੀ ਸੀ, ਪਰ ਉਦੋਂ ਇਹ ਹੁੰਦਾ ਸੀ ਜਿਹਦਾ ਬੈਟ ਹੁੰਦਾ ਸੀਗਾ, ਜਦੋਂ ਉਹਦੀ ਵਾਰੀ ਆ ਗਈ, ਉਹਦੀ ਮੈਚ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਖਤਮ, ਉਹਦੀ ਮੰਮੀ ਨੇ ਆਵਾਜ਼ ਮਾਰ ਲਈ ਤਾਂ ਮੈਚ ਖਤਮ ਹੋ ਜਾਂਦਾ ਸੀਗਾ, ਹਨਾ। ਤਾਂ ਉਹ ਹੁਣ ਅਸੀਂ ਆਪਦੇ ਪ੍ਰੋਫੈਸ਼ਨਲੀ ਤਰੀਕੇ ਨਾਲ, ਕਿਉਂਕਿ ਪਰ ਇਹਦੇ ਨਾਲ ਸਾਡੀ ਨਾ ਜੀ ਇਹ ਹੈਗੀ ਨੈਸ਼ਨਲ ਲੈਵਲ ਦੇ ਉੱਤੇ ਜਿੰਨੇ ਆਰਟਿਸਟ ਹੈਗੇ ਨੇ, ਕੋਈ ਸਾਊਥ ਦੀ ਇੰਡਸਟਰੀ ਵਾਲਾ, ਕੋਈ ਬਾਲੀਵੁੱਡ ਵਾਲਾ, ਕੰਨੜ, ਜੋ ਵਟਐਵਰ, ਜਿਹੜੇ ਜਿਹੜੇ ਵੀ ਹੈਗੇ ਨੇ, ਹਨਾ ਜੀ, ਸਾਰੇ ਜਿੰਨੀਆਂ ਟੀਮਾਂ ਹੈਗੀਆਂ ਨੇ ਉਹ ਆਪਸ ਦੇ ਵਿੱਚ ਬੜਾ ਪਿਆਰ ਹੈ ਸਾਰਿਆਂ ਦਾ। ਹੁਣ ਜਿਵੇਂ ਸਾਡੀ ਇੰਡਸਟਰੀ ਵਾਲਿਆਂ ਨੂੰ ਉਧਰ ਕੰਮ ਸਾਊਥ ਦੇ ਵਿੱਚ ਕੰਮ ਮਿਲਣ ਲੱਗ ਗਿਆ, ਸਾਊਥ ਵਾਲੇ ਸਾਡੇ ਵਿੱਚ ਕੰਮ ਕਰ ਰਹੇ ਨੇ। ਕਈ ਸਾਡੇ ਐਕਟਰ ਹੈਗੇ ਨੇ ਜਿਨ੍ਹਾਂ ਨੂੰ ਬਾਲੀਵੁੱਡ ਵਿੱਚ ਵੀ ਸਾਡੇ ਚਾਂਸ ਮਿਲਿਆ, ਜਿਵੇਂ ਬੌਬੀ ਦਿਓਲ ਨਾਲ ਸਿੱਧਾ ਸੰਪਰਕ ਹੈ, ਨਹੀਂ ਕਿੱਥੇ ਵੱਡੇ ਪਰਦੇ ਤੇ ਉਹਨਾਂ ਨੂੰ ਦੇਖਦੇ ਸੀ, ਇੱਥੇ ਕਦੇ ਇੱਦਾਂ ਸੋਚਿਆ ਨਹੀਂ ਸੀ ਵੀ ਖੇਡਾਂਗੇ ਵੀ, ਹੈ ਨਾ। ਜਿਵੇਂ ਰਿਤੇਸ਼ ਦੇਸ਼ਮੁਖ ਨਹੀਂ ਹੋਏ, ਸਲਮਾਨ ਜੀ ਸਾਡੇ ਉਸ 'ਤੇ ਆਏ, ਹੈ ਨਾ ਜੀ। ਤਾਂ ਬੜਾ ਵਧੀਆ ਲੱਗਦਾ ਜੀ, ਬੜਾ ਵਧੀਆ ਲੱਗਦਾ। ਔਰ ਸਾਡੀ ਇੰਡਸਟਰੀ ਗਰੋ ਹੋ ਰਹੀ ਹੈ ਇਹਦੇ ਨਾਲ, ਬਹਾਨੇ ਨਾਲ ਫਿਟਨੈਸ ਵੀ ਹੋ ਰਹੀ ਹੈ ਤੇ ਆਪਣਾ ਮਨ ਦੀ ਇੱਛਾ ਵੀ ਹੈ, ਚਲੋ ਖੇਡ ਲੈਣਾ ਚਾਹੀਦਾ ਹੈ ਨਾ, ਤੰਦਰੁਸਤੀ ਵੀ ਹੈ।
ਅੱਛਾ, ਆਪਣੇ ਆਪ ਨੂੰ ਕਿਵੇਂ ਲੱਗਦਾ ਕਿ ਜਿਸ ਵਕਤ ਇੱਕ ਸਮਾਂ ਉਹ ਸੀ ਜਿਸ ਵਕਤ ਗਲੀ 'ਚ ਕ੍ਰਿਕਟ ਖੇਡੀਦਾ ਹੁੰਦਾ ਸੀ, ਚਾਰ ਬੰਦਿਆਂ ਨਾਲ ਲੜਨਾ ਪੈਂਦਾ ਸੀ ਕਿ ਬੈਟ ਦੇ ਦੇ, ਬੈਟ ਦੇ ਦੇ ਜਾਂ ਬਾਲ ਦੇ ਦੇ, ਹੈ ਨਾ?
ਜੀ ਜੀ।
ਹੁਣ ਅੱਜ ਇਸ ਤਰੀਕੇ ਨਾਲ ਖੇਡ ਰਹੇ ਹੋ ਕਿ ਜਿਹੜੇ ਬਾਲੀਵੁੱਡ ਦੇ ਕਲਾਕਾਰ ਨੇ, ਈਵਨ ਸਾਊਥ ਦੀ ਇੰਡਸਟਰੀ ਦੇ ਕਲਾਕਾਰ ਵੀ ਆ ਕੇ ਪੁੱਛਦੇ ਨੇ ਕਿ ਇੱਦਾਂ ਖੇਡਦੇ, ਚਲੋ ਯਾਰ ਇੱਦਾਂ ਖੇਡਦੇ, ਇੱਕ ਸਟ੍ਰੈਟਜੀ ਡਿਸਾਈਡ ਕਰਦੇ, ਇੱਦਾਂ ਖੇਡਾਂਗੇ। ਕਿਹੋ ਜਿਹਾ ਲੱਗਦਾ ਉਹ?
ਨਹੀਂ, ਬਹੁਤ ਵਧੀਆ ਜੀ, ਵੀ ਆਰ ਬਲੈਸਡ ਐਕਚੁਅਲੀ। ਜਿਹਨੇ ਆਰਟਿਸਟ ਨੇ ਇਹ ਰੱਬ ਦੇ ਨੇੜੇ ਹੀ ਹੁੰਦੇ ਨੇ, ਮੈਂ ਕਹਿੰਦਾ ਜੀ ਕਰੋੜਾਂ ਪਿੱਛੇ ਇੱਕ ਆਰਟਿਸਟ ਬਣਦਾ ਹੈ ਨਾ ਜੀ। ਸੋ ਇਹ ਸਾਰਿਆਂ ਦੀ ਮਿਹਰ ਜੀ, ਮਾਤਾ ਪਿਤਾ ਦੀਆਂ ਜਿਹੜੀਆਂ ਅਰਦਾਸਾਂ ਕੀਤੀਆਂ ਹੋਈਆਂ, ਮੱਥੇ ਟੇਕੇ ਹੋਏ, ਤੇ ਜਦੋਂ ਤੁਸੀਂ ਕੋਈ ਐਕਟ ਕਰਦੇ ਹੋ ਉਹਨੂੰ ਜਦੋਂ ਦੇਖ ਕੇ ਸਿਨੇਮੇ ਵਿੱਚ ਤਾੜੀ ਵੱਜਦੀ ਹੈ ਜਾਂ ਸਮਾਈਲ ਆਉਂਦੀ ਹੈ, ਉਹ ਬਲੈਸਿੰਗਸ ਹੈ ਨਾ, ਤੇ ਵਾਹਿਗੁਰੂ ਦੀ ਕਿਰਪਾ, ਉਹਦੇ ਕਰਕੇ ਇੱਕ ਆਰਟਿਸਟ ਬਣਦਾ। ਤੇ ਆਹ ਦਿਨ ਉਹੀ ਗੱਲ ਵੀ ਉਹ ਛੋਟੇ ਬੈਟ ਨਾਲ ਖੇਡਣ ਵਾਲੇ ਇੱਥੇ ਤੱਕ ਆਏ ਆ ਕਰਦੇ ਕਰਦੇ, ਉਹ ਸਭ ਆਪ ਦੀ ਕਿਰਪਾ ਜੀ ਔਰ ਵਾਹਿਗੁਰੂ ਦੀ ਕਿਰਪਾ। Thank you so much.
ਇੱਕ ਆਖਰੀ ਚੀਜ਼ ਜ਼ਰੂਰ ਤੁਹਾਡੇ ਤੋਂ ਨਾ ਇੱਕ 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 ਨਾਮ ਲਵਾਂਗੀ ਮੈਂ। ਤੁਸੀਂ ਕੈਪਟਨ ਸਾਹਿਬ ਹੋ, ਕੈਪਟਨ ਸਾਹਿਬ ਨੇ ਇੱਕ ਇੱਕ ਸ਼ਬਦ ਦੇ ਵਿੱਚ ਉਸ ਸਾਰੇ ਬੰਦੇ ਨੂੰ ਐਕਸਪਲੇਨ ਕਰਨਾ।
ਜੀ।
ਨਿੰਜਾ,
ਘੈਂਟ ਇਨਸਾਨ,
ਬੱਬਲ ਰਾਏ,
ਗੁੱਡ ਪਲੇਅਰ,
ਦੇਵ ਖਰੋੜ,
ਛੋਟਾ ਵੀਰਾ,
ਸੁਯਸ਼,
ਬਹੁਤ ਹੀ ਪਿਆਰਾ ਇਨਸਾਨ।
ਜੱਸੀ ਗਿੱਲ,
ਜੱਸੀ ਗਿੱਲ ਤਾਂ ਘੁੱਟ ਕੇ ਜੱਫੀ। ਜੱਸੀ ਰਾਹੁਲ ਬਹੁਤ ਵਧੀਆ, ਬਹੁਤ ਵਧੀਆ ਪਲੇਅਰ ਹੈ ਜੀ।
ਰਾਹੁਲ, ਅੱਛਾ ਬੀਨੂ ਢਿੱਲੋਂ,
ਬੀਨੂ ਢਿੱਲੋਂ ਬੰਦਾ ਬਣਨ ਦੀ ਕੋਸ਼ਿਸ਼ ਕਰਦਾ ਹਰ ਵੇਲੇ ਜੀ।
ਹਾਏ, ਆਪਣੇ ਲਈ ਇੰਨਾ ਜ਼ਿਆਦਾ ਉਹ ਕੀਤਾ, ਬਿਲਕੁਲ ਆ ਕੇ ਜ਼ਮੀਨੀ ਪੱਧਰ ਤੇ ਆ ਕੇ ਗੱਲ
ਨਹੀਂ ਨਹੀਂ ਨਹੀਂ, ਬਸ ਉਹੀ ਹੈ ਜੀ, ਜ਼ਰੂਰੀ ਹੈ ਜੀ ਹਰ ਵੇਲੇ ਬਸ ਅਕਲ ਟਿਕਾਣੇ ਰਵੇ, ਬੰਦਾ ਬਣ ਕਰੀਏ, ਇੰਨਾ ਹੀ ਹੈ ਜੀ।
ਤੇ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ।
Thank you, thank you so much.
ਗੱਲਬਾਤ ਕਲਾਕਾਰਾਂ ਦੇ ਨਾਲ ਕਰ ਰਹੇ ਹਾਂ ਤੇ ਇਸ ਵਕਤ ਸਾਡੇ ਨਾਲ ਮੌਜੂਦ ਨੇ ਦੇਵ ਖਰੋੜ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਦੇਵ ਸਰ, ਕਿਹੋ ਜਿਹਾ ਲੱਗ ਰਿਹਾ ਅੱਜ ਬੈਟਿੰਗ ਕਰਕੇ ਆਏ ਹੋ? ਸਾਰੇ ਬੜੀ ਉਮੀਦ ਨਾਲ ਦੇਖਦੇ ਨੇ, ਕਿਹੋ ਜਿਹਾ ਲੱਗ ਰਿਹਾ ਕ੍ਰਿਕਟ?
ਬਹੁਤ ਲੰਬੇ ਲੰਬੇ ਛੱਕੇ ਮਾਰੇ ਜੀ ਵੀਰੇ ਨੇ।
ਹਲੇ ਤਾਂ ਸਾਡਾ ਸ਼ੁਰੂ ਹੋਇਆ ਜੀ, ਹਲੇ ਟੱਚ 'ਚ ਨਹੀਂ ਹੈਗੇ ਪੂਰੀ ਤਰ੍ਹਾਂ, ਤਾਂ ਮੈਚ ਖੇਡ ਰਿਹਾ, ਹੌਲੀ ਹੌਲੀ ਆ ਜਾਂਗੇ ਆਪਣੇ ਫਲੋ ਦੇ ਵਿੱਚ। ਤਾਂ ਹੁਣ ਟੀਮ ਸਾਰੀ ਜੁੜਨੀ ਸ਼ੁਰੂ ਹੋਈ ਹੈ। ਦੇਖੋ ਕਿੰਨੇ ਮੁੰਡੇ ਬੰਬੇ ਤੋਂ ਆਏ ਨੇ ਅਤੇ ਸੀ ਸੀ ਐਲ ਤੇਈ ਫੈਬ ਤੋਂ ਸ਼ੁਰੂ ਹੋਣਾ, ਤਾਂ ਹੁਣ ਅਸੀਂ ਪ੍ਰੈਕਟਿਸ ਕਰਾਂਗੇ ਪੂਰਾ ਜੀ ਜਾਨ ਲਾਵਾਂਗੇ, ਕਿਉਂਕਿ ਜਿਹੜੇ ਸਾਡੇ ਫੈਨ ਨੇ ਜਾਂ ਪੰਜਾਬ ਦੇ ਪਿਆਰ ਕਰਨ ਵਾਲੇ ਲੋਕ ਨੇ, ਉਹ ਵੀ ਉਮੀਦਾਂ ਰੱਖਦੇ ਨੇ, ਕਿਉਂਕਿ ਜਿੱਥੇ ਪੰਜਾਬ ਦਾ ਨਾਮ ਜੁੜ ਜਾਂਦਾ, ਆ ਜਾਂਦਾ, ਤਾਂ ਸਾਡੇ ਇਮੋਸ਼ਨਸ ਨੇ ਜਿਹੜੇ ਜੁੜੇ ਹੁੰਦੇ ਆ, ਹੈ ਨਾ। ਤਾਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਸਾਰਿਆਂ ਦੀਆਂ ਉਮੀਦਾਂ ਦੇ ਖਰੇ ਉਤਰੀਏ।
ਪੰਜਾਬ ਦੇ ਸ਼ੇਰ ਜਿਹੜੇ ਨੇ ਸ਼ੇਰਾਂ ਵਾਂਗੂ ਗੱਜਦੇ ਨੇ, ਤੇ ਜਿਸ ਵਕਤ ਅਸੀਂ ਗੱਲ ਕਰਦੇ ਹਾਂ ਫਿਜ਼ੀਕ ਦੀ, ਫਿਜ਼ੀਕ ਤੇ ਵੀ ਬੜੇ ਲੋਕ ਮਰਦੇ ਨੇ ਕਿ ਇਦਾਂ ਦੀ ਫਿਜ਼ੀਕ ਹੋਣੀ ਚਾਹੀਦੀ ਹੈ। ਬਾਈ, ਤੁਸੀਂ ਕਿੱਦਾਂ ਆਪਣੀ ਫਿਜ਼ੀਕ ਦਾ ਧਿਆਨ ਰੱਖਦੇ ਹੋ ਔਰ ਕੀ ਕਹਿੰਦੇ ਹੋ ਕਿ ਕਿਵੇਂ ਲੋਕਾਂ ਨੂੰ ਆਪਣਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਇਹ ਬਹੁਤ
ਬਿਲਕੁਲ ਜੀ, ਤੁਹਾਨੂੰ ਇੱਕ ਅੱਧਾ ਘੰਟਾ ਤਾਂ ਦੇਣਾ ਚਾਹੀਦਾ ਹੈ ਨਾ ਆਪਣੀ ਬਾਡੀ ਲਈ, ਸਰੀਰ ਲਈ, ਕਿਉਂਕਿ ਜੋ ਤੁਹਾਡਾ ਆਪਣਾ ਹੈ, ਜੋ ਦੁੱਖ ਤਕਲੀਫ ਹੈ, ਤੁਸੀਂ ਆਪ ਸਹਿਣੀ ਹੈ। ਬਾਕੀ ਚੀਜ਼ਾਂ ਦੀ ਵਾਧ ਘਾਟ ਹੁੰਦੀ ਰਹਿੰਦੀ ਹੈ, ਬਟ ਫਿਜ਼ੀਕਲੀ ਜੋ ਚੀਜ਼ਾਂ ਤੁਹਾਨੂੰ ਜੋ ਪੇਨ ਹੋਣੀ ਹੈ ਕਿਸੇ ਚੀਜ਼ ਦੀ ਜਾਂ ਕੋਈ ਤਕਲੀਫ ਹੈ, ਉਹ ਤੁਸੀਂ ਆਪ ਮਹਿਸੂਸ ਕਰੋਗੇ। ਇਸ ਕਰਕੇ ਆਪਣੇ ਸਰੀਰ ਨੂੰ ਫਿੱਟ ਰੱਖੋ, ਐਕਸਰਸਾਈਜ਼ ਕਰੋ, ਬਿਮਾਰੀਆਂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰੋ ਜਿੰਨਾ ਹੋ ਸਕਦਾ, ਥੋੜ੍ਹਾ ਹੈਲਥੀ ਖਾਓ, ਹੈ ਨਾ, ਜੰਕ ਫੂਡ ਤੋਂ ਬਚੋ ਜਿੰਨਾ ਬਚ ਸਕਦੇ ਹੋ, ਔਰ ਰਨਿੰਗ ਕਰੋ। ਮੈਂ ਤਾਂ ਇਹ ਜ਼ਿਆਦਾ ਤਰਜੀਹ ਰਨਿੰਗ ਨੂੰ ਦਿੰਦਾ ਕਿ ਰਨਿੰਗ ਕਰੋ, ਜੇ ਕੋਈ ਜਿੰਮ 'ਚ ਜਾ ਸਕਦਾ ਚਲੋ, ਜਿੱਥੇ ਵੀ ਵਟਐਵਰ, ਜਿੱਥੇ ਵੀ ਜੋ ਮਿਲਦਾ ਉੱਥੇ ਕਰੋ, ਥੋੜ੍ਹਾ ਬਹੁਤ ਜ਼ਰੂਰ ਕਰਨਾ ਚਾਹੀਦਾ।
ਸਰ, ਇਹ ਜਿਹੜੇ ਸਾਥੀ ਨੇ ਇੱਥੇ, ਹੁਣ ਤੁਸੀਂ ਕਿਹਾ ਕਿ ਇਕੱਠੇ ਹੋਣੇ ਹੁਣ ਅਸੀਂ ਸ਼ੁਰੂ ਹੋਏ ਆ ਔਰ ਇੱਕ ਯੂਨਿਟੀ ਬਣਨੀ ਸ਼ੁਰੂ ਹੋਈ ਟੀਮ ਦੇ ਵਿੱਚ, ਕਿਹੋ ਜਿਹਾ ਲੱਗਦਾ ਕਿ ਪਿਛਲੀ ਵਾਰੀ ਯੂਨਿਟੀ ਥੋੜੀ ਘੱਟ ਨਜ਼ਰ ਆ ਰਹੀ ਸੀ, ਇਸ ਵਾਰੀ ਵੱਧ ਨਜ਼ਰ?
ਹਾਂਜੀ ਹਾਂਜੀ ਹਾਂਜੀ। ਨਹੀਂ, ਪਿਛਲੀ ਵਾਰ ਦੇਖੋ ਗੈਪ ਪੈ ਗਿਆ ਸੀ, ਅਸੀਂ ਬਹੁਤ ਪਹਿਲਾ ਸੀਜ਼ਨ ਖੇਡਿਆ, ਫਿਰ ਮੈਨੂੰ ਲੱਗਦਾ ਇੱਕੋ ਹੀ ਸੀਜ਼ਨ, ਇੱਕ ਜਾਂ ਦੋ ਸੀਜ਼ਨ ਹੀ ਖੇਡਿਆ ਅਸੀਂ। ਉਹ ਤੋਂ ਬਾਅਦ ਕਾਫੀ ਲੰਬੇ ਅਰਸੇ ਦਾ ਗੈਪ ਪਿਆ, ਨਹੀਂ ਖੇਡੇ। ਫਿਰ ਪਿਛਲੀ ਵਾਰ ਟੀਮ ਆਈ ਤਾਂ ਟੀਮ ਪੂਰੇ ਜੋਸ਼ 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 ਨਾਲ ਖੇਡੀ ਔਰ ਅਸੀਂ ਉਹ ਟੀਮ ਹਰਾਈ ਜਿਹੜੀ ਟੀਮ ਨੇ ਟਰੋਫੀ ਵਿਨ ਕੀਤੀ ਹੈ, ਹੈ ਨਾ, ਕੇਰਲਾ ਨੇ। ਅਤੇ ਕੇਰਲਾ ਦੀ ਟੀਮ ਅਸੀਂ ਹਰਾਈ ਅਤੇ ਅਸੀਂ ਪੂਰਾ ਖੇਡੇ ਔਰ ਦੂਜੀਆਂ ਟੀਮਾਂ ਨੂੰ ਵੀ ਅਸੀਂ ਟਫ ਟਾਈਮ ਦਿੱਤਾ, ਬਹੁਤ ਛੋਟੇ ਛੋਟੇ ਫਰਕ ਨਾਲ ਅਸੀਂ ਹਾਰੇ। ਹੁਣ ਉਹ ਜਿਹੜੀਆਂ ਕਮੀਆਂ ਨੇ ਇਸ ਵਾਰ ਅਸੀਂ ਕੱਢਾਂਗੇ, ਜੋ ਸਾਨੂੰ ਪਤਾ ਕਿ ਸਾਡੀਆਂ ਪਿਛਲੀ ਵਾਰ ਗਲਤੀਆਂ ਕੀ ਹੋਈਆਂ, ਫੀਲਡਿੰਗ ਬਹੁਤ ਮਾੜੀ ਰਹੀ ਸਾਡੀ, ਕੈਚਸ ਬਹੁਤ ਡਰੋਪ ਕੀਤੇ ਅਸੀਂ, ਤਾਂ ਇਸ ਵਾਰ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹ ਗਲਤੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਦੂਰ ਕਰੀਏ।
ਸਰ, ਇੱਕ ਚੀਜ਼ ਹੋਰ ਪੁੱਛੂੰਗੀ ਕਿ ਐਤਕੀ ਤੁਸੀਂ ਆਪਣਾ ਸਭ ਤੋਂ ਵੱਡਾ ਕੰਪੀਟੀਟਰ ਕਿਹਨੂੰ ਮੰਨ ਰਹੇ ਹੋ, ਕਿਉਂਕਿ ਬਾਲੀਵੁੱਡ ਦੀ ਟੀਮ ਵੀ ਹੈ, ਸਾਊਥ ਤੋਂ ਵੀ ਮੂਵੀਜ਼ ਦੀ ਟੀਮ ਆ ਰਹੀ ਹੈ।
ਸਾਰੀਆਂ ਟੀਮਾਂ ਚੰਗੀਆਂ ਜੀ, ਕਿਸੇ ਨੂੰ ਐਂ ਨਹੀਂ ਕਹਿ ਸਕਦੇ ਕਿ ਉਹ ਜਿਹੜਾ ਉਹ ਕੰਪੀਟੀਟਰ ਹੈ ਉਹ ਸਟਰੋਂਗ ਹੈ, ਬੰਬੇ ਸਟਰੋਂਗ ਹੈ, ਕੇਰਲਾ, ਸਾਰੇ ਪ੍ਰੈਕਟਿਸ ਕਰ ਰਹੇ ਨੇ। ਦੇਖੋ ਜਦੋਂ ਮੈਦਾਨ 'ਚ ਜਾਂਦੇ ਹੋ ਉਦੋਂ ਸਿਚੁਏਸ਼ਨ ਦੇ ਹਿਸਾਬ ਨਾਲ ਤੁਸੀਂ ਖੇਡਦੇ ਹੋ, ਉਦੋਂ ਪਤਾ ਲੱਗਦਾ ਹੈ ਨਾ। ਤਾਂ ਸਾਰੀਆਂ ਟੀਮਾਂ ਹੀ ਸਟਰੋਂਗ ਨੇ ਸੀ ਸੀ ਐਲ ਦੇ ਵਿੱਚ, ਐਂ ਨਹੀਂ ਕਹਿ ਸਕਦੇ ਕਿ ਕਿ ਮੂੰਹ ਚੱਕ ਕੇ ਆ ਜਾਂਦੇ ਨੇ ਖੇਡਣ ਜਾਂ ਕੋਈ ਸ਼ੂਟਿੰਗ ਤੋਂ ਆ ਗਿਆ। ਅਸੀਂ ਦਰਅਸਲ ਮੂੰਹ ਚੱਕ ਕੇ ਖੇਡਣ ਜਾਂਦੇ ਰਹੇ ਹਾਂ, ਪਰ ਹੁਣ ਸਾਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਇਆ, ਤਾਂ ਹੀ ਹੁਣ ਇੰਨੀ ਅਰਲੀ ਜਿਹੜੀ ਹੈਗੀ ਹੈ ਉਹ ਤੋਂ ਸੀ ਸੀ ਐਲ ਤੋਂ ਇਹਨਾਂ ਨੇ ਪ੍ਰੈਕਟਿਸ ਸ਼ੁਰੂ ਕਰਤੀ, ਮੈਚੇ ਸ਼ੁਰੂ ਕਰਤੇ। ਤਾਂ ਉਹ ਟੀਮਾਂ ਬੜੀਆਂ ਪ੍ਰੋਫੈਸ਼ਨਲ ਨੇ, ਉਹ ਪੂਰੀ ਤਿਆਰੀ ਕਰਕੇ ਆਉਂਦੀਆਂ ਨੇ, ਉਹਨਾਂ ਦੇ ਕੋਚਿਸ ਹਾਇਰ ਕੀਤੇ ਹੁੰਦੇ ਨੇ।
ਤਾਂ ਹੁਣ ਸਾਡੀ ਟੀਮ ਵੀ ਪੂਰਾ ਉਵੇਂ ਪ੍ਰੋਫੈਸ਼ਨਲ ਤਰੀਕੇ ਨਾਲ ਜਾ ਰਹੀ ਹੈ ਔਰ ਅਸੀਂ ਜਿਹੜੀਆਂ ਪਿਛਲੀ ਵਾਰ ਗਲਤੀਆਂ ਹੋਈਆਂ ਉਹਨਾਂ ਨੂੰ ਦੂਰ ਕਰਾਂਗੇ।
ਸਭ ਤੋਂ ਵਧੀਆ ਪਲੇਅਰ ਕੌਣ ਲੱਗ ਰਿਹਾ ਇਸ ਵਕਤ ਤੁਹਾਨੂੰ? ਫਾਰਮ 'ਚ ਕਿਹੜਾ ਪਲੇਅਰ ਹੈ?
ਸਾਰੇ ਟ- ਸਾਡੇ ਟੀਮ ਦੇ ਸਾਰੇ ਪਲੇਅਰ ਹੀ ਚੰਗੇ ਨੇ, ਮੈਂ ਕਿਸੇ ਇੱਕ ਨੂੰ ਕਹੂੰਗਾ ਤਾਂ ਬਾਕੀਆਂ ਨਾਲ ਨਾ ਇਨਸਾਫੀ ਹੋ ਜਾਊਗੀ। ਤਾਂ ਮੇਰਾ ਫੇਵਰੇਟ ਪਲੇਅਰ ਜੇ ਤੁਸੀਂ ਟੀਮ ਚੋਂ ਮੰਨਦੇ ਹੋ ਤਾਂ ਮੈਂ ਮਯੂਰ ਨੂੰ ਗਿਣਦਾ, ਬੰਬੇ ਦਾ ਮੁੰਡਾ ਆ, ਉਹ ਛੱਕੇ ਚੁੱਕੇ ਬੜੇ ਵਧੀਆ ਮਾਰਦਾ ਉਹ, ਤੇ ਉਹਦੇ ਕੋਲ ਹਾਰਦਿਕ ਪਾਂਡਿਆ ਦਾ ਬੈਟ ਆ, ਪਾਂਡਿਆ ਦਾ ਕਜ਼ਨ ਹੈ, ਤੇ ਉਹ ਛੱਕੇ ਚੁੱਕੇ ਬੜੇ ਆਫ ਸਾਈਡ ਬਹੁਤ ਘੈਂਟ ਮਾਰਦਾ।
ਮਯੂਰ। ਅੱਛਾ। ਹੂੰ। ਅੱਛਾ।
ਉਹਨੇ ਪਿਛਲੇ ਮੈਚਾਂ 'ਚ ਬੜੀ ਟੀਮਾਂ ਨੂੰ ਵਕਤ ਪਾ ਕੇ ਰੱਖਿਆ, ਤਾਂ ਮੇਰਾ ਫੇਵਰੇਟ ਪਲੇਅਰ ਆ ਉਹ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ ਦੇਵ ਜੀ।
Thank you, thank you, thank you, thank you.
ਦੇਖੋ, ਅਸੀਂ ਸਾਰੇ ਜਿਹੜੇ ਅ, ਕਲਾਕਾਰ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਹਰ ਇੱਕ ਨੇ ਆਪਣਾ ਆਪਣਾ ਪੱਖ ਜ਼ਰੂਰ ਸਾਂਝਾ ਕੀਤਾ, ਲੇਕਿਨ ਤਿਆਰੀਆਂ ਸੀਸੀਐਲ ਨੂੰ ਲੈ ਕੇ ਪੁਰਜ਼ੋਰ ਚੱਲ ਰਹੀਆਂ ਨੇ। ਦੇਖਣਾ ਹੋਏਗਾ ਹੁਣ ਕਿ ਐਤਕੀ ਟਰੋਫੀ ਕੀ ਪੰਜਾਬ ਦੇ ਸ਼ੇਰ ਲੈ ਕੇ ਆਉਂਦੇ ਨੇ ਕਿ ਨਹੀਂ ਲੈ ਕੇ ਆਉਂਦੇ ਨੇ, ਲੇਕਿਨ ਉਮੀਦਾਂ ਸਾਰਿਆਂ ਦੀ ਨੇ ਪੰਜਾਬ ਸ਼ੇਰ ਤੋਂ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global punjab TV.